ਅੱਬਲ ਤੇ ਸਾਡਾ ਜੀ ਨਹੀਂ ਕਰਦਾ ਵੋਟਾਂ ਪਾਉਣ ਨੂੰ ਕਿਸੇ ਨੂੰ ਵੀ, ਕਿਸੇ ਨੂੰ ਪਾਓ ਨਾ ਪਾਵਾਂਗੇ, ਮੋਦੀ ਨੂੰ ਵੋਟਾਂ ਪਾਵਾਂਗੇ ਅਸੀਂ, ਹੋਰ ਕਿਸੇ ਨੂੰ।
ਤੇ ਬਾਦਲ ਕਰ ਗਿਆ ਤੇ ਅੱਗੋਂ ਮੁੰਡਾ ਕਰਕੇ।
ਤੇ ਹੁਣ ਕੀ ਲੱਗਦਾ ਫਿਰ congress ਪੰਜਾਬ ਚੋਂ ਕਿੰਨੀਆਂ ਕੁ ਸੀਟਾਂ ਲੈ ਜਾਊਗੀ?
ਤੇ ਉਸ ਹਿਸਾਬ ਨਾਲ 13 ਦਾ 13 ਸੀਟਾਂ ਪੰਜਾਬ ਲੈ ਕੇ ਜਾਏਗਾ।
ਪਹਿਲਾਂ ਲੀਡਰ ਆ ਜਾਂਦੇ ਨੇ, ਕਹਿੰਦੇ ਵੀ ਕੰਮ ਕਰਾਂਗੇ, ਫਿਰ ਮੁੜ ਕੇ ਆਉਂਦੇ ਨਹੀਂ ਤੁਹਾਡੇ ਕੋਲ?
ਉਦੋਂ ਤਾਂ ਐਂ ਕਰਦੇ ਨੇ, ਪੈਰੀ ਹੱਥ ਲਾਉਂਦੇ ਨੇ, ਉਦੋਂ ਬਾਅਦ ਚ ਕੁਝ ਵੀ ਨਾ।
ਆ ਡਾਕਟਰ ਉਹ ਆਏ ਨਹੀਂ ਸਾਡੇ ਕੋਲ, ਕਦੀ ਨਹੀਂ ਆਇਆ ਉਹ। ਉਦੋਂ ਜਾਂਦਾ ਸੀ ਆਹ ਕਰਦਾ, ਫਲਾਣਾ ਕਰਦਾ, ਕੋਈ ਨਹੀਂ ਆਇਆ ਸਾਡੇ ਕੋਲ।
ਪਹਿਲਾਂ ਡਾਕਟਰ ਮਨਮੋਹਨ ਸਿੰਘ ਵੀ ਰਹੇ ਨੇ, ਨਰਿੰਦਰ ਮੋਦੀ ਵੀ ਹੁਣ ਦੋ ਵਾਰ ਰਹਿ ਚੁੱਕੇ ਨੇ, ਦੋਵਾਂ ਦੇ ਵਿੱਚੋਂ ਕਿਹੜਾ ਠੀਕ ਲੱਗਦਾ?
ਹੁਣ ਸਾਡੇ ਇੱਥੇ ਕੋਈ ਨੇੜੇ ਹਸਪਤਾਲ ਵੀ ਨਹੀਂ, ਰਾਤ ਨੂੰ ਤੁਰੇ ਫਿਰੀ ਜਾਂਦੇ ਹਾਂ, ਕੋਈ ਹਸਪਤਾਲ ਹੀ ਹੈ ਨਹੀਂ ਜਿੱਥੇ ਅਸੀਂ ਮਰੀਜ਼ ਨੂੰ ਇਲਾਜ ਕਰਾ ਲਈਏ।
ਆਟਾ ਦੇ ਰਹੇ ਨੇ, ਮੈਂ ਕਿਹਾ ਆਟੇ ਨੂੰ ਵੀ, ਆਟੇ 'ਚ ਤਾਂ ਸੁੰਡੀਆਂ ਪੈ ਜਾਣੀਆਂ।
ਪਾਰਲੀਮੈਂਟ ਚੋਣਾਂ ਦੇ ਐਲਾਨ ਤੋਂ ਬਾਅਦ ਸਿਆਸੀ ਪਾਰਟੀਆਂ ਨੇ ਜਿਹੜੀਆਂ ਉਹ ਚੋਣ ਪ੍ਰਚਾਰ ਕਰਨ ਵਾਸਤੇ ਨਿਕਲ ਚੁੱਕੀਆਂ ਨੇ, ਜਾਂ ਕਹਿ ਲਈਏ ਕਿ ਉਹਨਾਂ ਦੀ ਪਿੰਡਾਂ ਵਿੱਚ ਜਾਂ ਸ਼ਹਿਰਾਂ ਵਿੱਚ ਹਲਚਲ ਹੈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਅਸੀਂ ਵੱਖ-ਵੱਖ ਲੋਕਾਂ ਦੀ ਰਾਏ ਲੈਣ ਲਈ ਪਹੁੰਚ ਰਹੇ ਹਾਂ ਕਿ ਲੋਕ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ, ਕੀ ਸਥਿਤੀ ਹੈ ਪਿੰਡਾਂ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮਾਜਰੀ 'ਚ, ਗੱਲਬਾਤ ਕਰਾਂਗੇ। ਬਹੁਤ ਸਾਰੇ ਸਾਨੂੰ ਇੱਥੇ ਬਜ਼ੁਰਗ ਜਿਹੜੇ ਮਿਲੇ ਸੱਥ ਦੇ ਵਿੱਚ। ਕੀ ਨਾਮ ਹੈ ਜੀ ਤੁਹਾਡਾ?
ਇਹਨਾਂ ਨਾਲ ਕਰੋ ਕਿ ਮੈਂ ਨਹੀਂ ਇਹੋ ਜਿਹਾ ਕੰਮ ਕਰਿਆ। ਇੱਧਰ ਕਰੋ।
ਨਾ, ਨਾਮ ਤਾਂ ਦੱਸੋ ਜੀ, ਸਾਰਿਆਂ ਦੇ ਆਪਣੇ ਵਿਚਾਰ ਨੇ।
ਬੂਟਾ ਸਿੰਘ।
ਠੀਕ ਹੈ, ਨਾਮ ਤਾਂ ਦੱਸੋ ਜੀ।
ਕਾਬਲ ਸਿੰਘ।
ਅੱਛਾ, ਤਾਂ ਚਾਰ ਪਾਰਟੀਆਂ ਮੁੱਖ ਨੇ ਪੰਜਾਬ 'ਚ, ਕਿਹੜੀ ਪਸੰਦ ਹੈ ਤੁਹਾਡੀ, ਮਨ ਦੀ ਰਾਏ ਕੀ ਹੈ?
ਸਾਰੀਆਂ ਪਸੰਦ ਨੇ ਜੀ, ਆਪਣੀ ਮਿਹਨਤ ਕਰਕੇ ਖਾਦਾ ਜਿੰਨਾ ਚਿਰ ਖਾਦਾ ਬਸ।
ਮੈਂ ਉਹੀ ਜਾਣਨਾ ਚਾਹੁੰਦਾ ਵੀ ਮਤਲਬ ਤੁਸੀਂ ਕਹਿ ਰਹੇ ਹੋ ਆਪਣੀ ਮਿਹਨਤ ਕਰਕੇ ਖਾਦਾ, ਵੀ ਕੋਈ ਤਾਂ ਇੱਕ ਪਸੰਦ ਹੁੰਦੀ ਹੈ ਵੀ, ਜਾਂ ਕਿਸੇ ਨੇ ਵੀ ਨਹੀਂ ਕਰ
ਪਸੰਦ ਹੀ ਨੇ, ਸਭ ਪਸੰਦ ਨੇ, ਪੂਰੀ ਸ਼ੁਰੂ ਤੋਂ ਸਭ ਪਸੰਦ ਨੇ।
ਠੀਕ ਹੈ।
ਜਿਹੜੀ ਮਰਜ਼ੀ ਪਾਰਟੀ ਆ ਜੇ, ਆਪਣੀ ਮਿਹਨਤ ਕਰਕੇ ਖਾਣੀ ਹੈ, ਕਿਸੇ ਨੇ ਕੁਝ ਨਹੀਂ ਕਰ ਦਿੱਤਾ ਅਜੇ ਤੱਕ।
ਨਹੀਂ ਦਿੱਤਾ। ਮਤਲਬ ਲੋਕਾਂ ਨੇ ਪਹਿਲਾਂ ਪਿਛਲੀਆਂ ਵੀ ਦੇਖ ਲਈਆਂ, ਆ ਮਾਨ ਸਰਕਾਰ ਵੀ 2 ਸਾਲਾਂ ਤੋਂ ਦੇਖ ਰਹੇ ਨੇ, ਫਿਰ ਅੱਗੇ ਉਮੀਦ ਕਿਤੋਂ ਹੈ ਵੀ ਮਤਲਬ ਕੋਈ ਇਦਾਂ ਦਾ ਬੰਦਾ ਆਊਗਾ ਵੀ ਜਿਹੜਾ ਐਸੇ ਕੰਮ ਕਰੂਗਾ ਜਿੱਤੋਂ ਲੋਕਾਂ ਦੀ ਉਮੀਦ ਜੁੜੀ ਹੋਈ ਹੈ?
ਉਮੀਦ ਤਾਂ ਜੁੜੀ ਹੈ, ਜਿਹੜੇ ਬੱਚੇ ਹੀ ਬਾਹਰ ਚਲੇ ਗਏ, ਹੁਣ ਉਮੀਦਾਂ ਕਾਹਦੀਆਂ ਰਹਿ ਗਈਆਂ ਇਹਨਾਂ ਦੇ ਸਿਰ ਤੇ? ਇਹਨਾਂ ਦੇ ਕੁਝ ਵੀ ਨਹੀਂ ਰਿਹਾ ਪੱਲੇ। ਇਹਦਾ ਇੱਥੇ ਕਿਤੇ ਨੌਕਰੀ, ਪ੍ਰਾਈਵੇਟ ਨੌਕਰੀ ਜਿਹੜੀ ਉਹ ਵੀ ਘੱਟ ਰੇਟ ਤੇ 10,000 5,000 ਤੇ ਦੇ ਰਹੇ ਨੇ। ਕੀ ਉਹਦਾ ਫੈਸਲਾ ਕਰੇ ਜੀ ਸਰਕਾਰਾਂ? ਕੋਈ ਰੇਟ ਬੰਨਣ, ਫਿਕਸ ਰੇਟ ਦੇਣ ਡਰਾਈਵਰਾਂ ਨੂੰ ਜਾਂ ਕੋਈ ਵੀ ਮਜ਼ਦੂਰ ਲੱਗਾ, ਉਹ ਗਲਤ ਦੇ ਰਹੇ ਨੇ। ਕੋਈ ਨਹੀਂ ਇੱਧਰ ਪੰਜਾਬ ਵਾਲੇ ਕਿਸੇ ਨੂੰ ਨਹੀਂ ਪਤਾ, ਨਾ ਕਿਸੇ ਸਰਕਾਰ ਨੇ ਸੋਚਿਆ ਇਹਨਾਂ ਦੇ ਨੌਕਰੀਆਂ ਬਾਰੇ।
ਸਰਕਾਰੀ ਨੌਕਰੀ ਦੇ ਹਾਲਾਤ ਪਹਿਲਾਂ ਵੀ ਨਹੀਂ ਸੀ, ਤੇ ਫਿਰ ਜਿਹੜਾ 36,000 ਇਹ ਕਹਿ ਰਹੇ ਨੇ, ਕੋਈ ਮਿਲੀ ਨਹੀਂ ਪਿੰਡ 'ਚ ਕਿਸੇ ਨੂੰ?
ਅਜੇ ਤੱਕ ਤਾਂ ਕੋਈ ਨਹੀਂ ਮਿਲੀ ਕਿਸੇ ਨੂੰ ਵੀ। ਜਿਹੜੇ ਅਸੀਂ ਪਹਿਲਾਂ ਨੌਕਰੀਆਂ ਕਰ ਆਏ ਹਾਂ, ਉਦੋਂ ਬਾਅਦ ਇਹਨਾਂ ਨੇ ਆਰਮੀ ਵੀ ਫੇਲ ਕਰਤੀ ਸਰਕਾਰਾਂ ਨੇ, ਠੀਕ ਹੈ ਨਹੀਂ? ਉਹਦੇ ਵਿੱਚ ਕੋਈ ਨਹੀਂ ਕਿਸੇ ਦਾ ਅਗਨੀਵੀਰਤਾ, ਉਹਦਾ ਕੋਈ ਫਾਇਦਾ ਨਹੀਂ ਉਹਦਾ। ਜਿਹੜੇ ਅੱਗੇ ਜਿਵੇਂ ਮਾਰਦੇ ਪਾਣੀ ਪੂਣੀ ਪਾ ਕੇ ਪੱਕਾ ਹੋ ਗਿਆ, ਹੋ ਗਿਆ, ਨਹੀਂ ਤੇ ਆ ਜਾਏਗਾ 4 ਸਾਲ ਲਾ ਕੇ।
ਲੋਕ ਹਿੱਤ ਦਾ ਕੋਈ ਵੀ ਫੈਸਲਾ ਨਹੀਂ ਲੈਂਦੀ, ਭਾਵੇਂ ਸੈਂਟਰ ਹੈ ਭਾਵੇਂ ਪੰਜਾਬ ਸਰਕਾਰ ਹੈ, ਮੰਨਦੇ ਹੋ?
ਕੋਈ ਨਹੀਂ, ਕਿਸੇ ਨੇ ਲਿਆ ਅੱਜ ਤੱਕ, ਕਿਸੇ ਨੂੰ ਨੌਕਰੀ ਨਹੀਂ ਮਿਲੀ। ਬੱਚੇ ਘਰ ਧੱਕੇ ਖਾਣ ਡਏ ਲੋਕਾਂ ਦੇ, ਪੜ੍ਹ ਪੜ੍ਹ ਕੇ, ਪੜ੍ਹਾਈਆਂ ਕਰਾ ਕਰਾ ਕੇ ਸਕੂਲ ਬਣਾਏ ਜਾਂਦੇ। ਸਕੂਲਾਂ ਦਾ ਕੀ ਫਾਇਦਾ? ਬੱਚਾ ਪੜ੍ਹ ਕੇ ਕਿੱਥੇ ਜਾਏਗਾ? ਉਹਦਾ ਬਾਹਰ ਨੂੰ ਜਾਊ।
ਪੈਸਾ ਹੋਏਗਾ ਤੇ ਚੱਲ ਜਾਏਗਾ, ਨਹੀਂ ਤੇ ਫਿਰ ਇਹਨਾਂ ਨੂੰ ਕਰੀ ਜਾ ਮਿੰਨਤਾਂ ਕਰੀ ਜਾ ਇਹਨਾਂ ਦੀ।
ਇਹੀ ਕਾਰਨ ਹੈ ਵੀ ਬੱਚੇ ਫਿਰ ਵਿਹਲੇ ਨੇ ਜਿਹੜੇ ਉਹ ਨਸ਼ੇ ਵੱਲ ਨੂੰ ਹੋ ਰਹੇ ਨੇ।
ਨਸ਼ਾ ਤਾਂ ਹੈ ਹੀ ਹੈ ਜੀ ਪੰਜਾਬ 'ਚ, ਨਸ਼ਾ ਤਾਂ ਇਹਨਾਂ ਛੱਡਿਆ ਸਾਰਿਆਂ ਨੇ, ਲੀਡਰਾਂ ਦਾ ਹੀ ਹੈ, ਹੋਰ ਕਿਸੇ ਦਾ ਨਹੀਂ।
ਠੀਕ ਹੈ।
ਲੀਡਰਾਂ ਦੇ ਸਿਰ 'ਤੇ ਨਸ਼ਾ ਸਾਰਾ ਜੋ ਆਪਣੀ ਪਾਰਟੀ ਬਦਲੀ ਕਰ ਗਿਆ, ਜਿਹਨੂੰ ਦੋ ਚਾਰ ਕੁ ਦਿਨ ਉੱਧਰ ਚਲਾ ਗਿਆ, ਪਰ ਕੋਈ ਕਿਸੇ ਪਾਸੇ ਲੰਘ ਗਿਆ।
ਇਹ ਪਾਰਟੀਆਂ ਬਦਲ ਲੈਂਦੇ ਨੇ, ਹੁਣ ਤੁਸੀਂ ਦੇਖਿਆ ਲੋਕ ਵਿਸ਼ਵਾਸ ਕਿਵੇਂ ਕਰਨ?
ਵਿਸ਼ਵਾਸ ਕੱਲ੍ਹ ਕਿਵੇਂ ਕਰੇਗੀ ਦੁਨੀਆ? ਕੋਈ ਵੀ ਨਹੀਂ ਕਰ ਰਹੀ ਹੁਣ ਇਹਨਾਂ 'ਤੇ, ਖਤਮ ਨੇ ਹੁਣ ਬਸ।
ਜਿਵੇਂ ਪਿੰਡਾਂ ਚ ਆਉਣਗੇ ਹੁਣ ਵੋਟਾਂ ਲੈਣ।
ਉਹਦਾ ਮਰਜ਼ੀ ਨਾਲ ਪਾਊ ਆਪਣੀ ਵੋਟ ਜਿਹਨੇ ਪਾਣੀ ਕਿਸੇ ਨੇ।
ਹਾਂ, ਠੀਕ ਹੈ।
ਹੁਣ ਜਿਹੜਾ ਫਸ ਗਿਆ ਕੋਈ, ਉਹ ਜਾ bjp 'ਚ ਰਲਦਾ ਜੀ, ਕਿਉਂ bjp ਦਾ ਉੱਤੇ ਹੱਥ ਏ। ਜਿਹਨੇ ਮਾੜਾ ਜਿਹਾ ਵੇਖਿਆ, ਚਲੋ ਜੀ bjp.
ਉਧਰ ਕਿਉਂ ਜਾ ਰਹੇ ਨੇ? ਪੈਸੇ ਪੂਸੇ ਦਾ ਚੱਕਰ ਹੈ ਕਿ ਡਰਦੇ ਨੇ?
ਪੈਸੇ ਜਿਹਨੂੰ ਡਰਦੇ ਹੀ ਹੋਣਾ, ਜਿਨ੍ਹਾਂ ਨੇ ਖਾਧੇ ਨੇ ਪੈਸੇ, ਮੈਂ ਖਾਧੇ ਹੋਣਗੇ ਤੇ ਮੈਂ ਵੀ ਭੱਜਾਂਗਾ ਇੱਕ ਪਾਸੇ ਨੂੰ, ਕਿ ਨਹੀਂ? ਉਹ ਚੀਜ਼ਾਂ ਨੇ, ਕੋਈ ਹਿੱਤ ਨਹੀਂ ਇੱਥੇ।
ਲੋਕਾਂ ਦਾ ਕੋਈ ਹਿੱਤ ਨਹੀਂ ਹੈ। ਧੰਨਵਾਦ। ਅੰਕਲ ਜੀ, ਕੀ ਨਾਮ ਹੈ ਜੀ? ਨਹੀਂ, ਤੁਸੀਂ ਤੁਹਾਡੇ ਵਿਚਾਰ ਵੀ ਲੈਣੇ ਨੇ।
ਅੱਗੇ ਚਲੋ।
ਨਾਮ ਕੀ ਹੈ?
ਬੂਟਾ ਬੂਟਾ ਸਿੰਘ।
ਉਹ ਸਾਰੇ
ਅੱਛਾ ਭਾਵੇਂ, ਤੁਹਾਨੂੰ ਕਿਹੜੀ ਪਾਰਟੀ ਪਸੰਦ ਲੱਗੀ ਹੈ? ਲੰਬੀ ਸਾਰੀ ਜ਼ਿੰਦਗੀ ਦਾ ਤਜਰਬਾ ਦੇਖਿਆ
ਸਾਰੀਆਂ ਪਸੰਦ ਨੇ ਮਹਾਰਾਜ, ਇਹ ਪਾਰਟੀਆਂ ਦੇ
ਸਾਰੀਆਂ ਸਾਰੀਆਂ ਪਸੰਦ ਸਾਨੂੰ
ਹੈ। ਨਹੀਂ, ਕੋਈ ਇੱਕ ਦੱਸੋ, ਐ ਨਾ ਕਰੋ।
ਨਾ, ਸਾਰੀਆਂ ਪਸੰਦ ਸਾਨੂੰ।
ਜੇ ਕੋਈ ਨਹੀਂ ਪਸੰਦ ਉਹ ਵੀ ਠੀਕ ਹੈ, ਜੇ ਕੋਈ ਇੱਕ ਪਸੰਦ ਹੈ ਉਹ ਵੀ ਦੱਸੋ।
ਹਾਂਜੀ, ਸਾਰੀਆਂ ਪਸੰਦ ਸਾਡੇ ਨਾਲ ਬਰਾਬਰ ਨੇ, ਸਾਰੀਆਂ ਇੱਕੋ ਜਿਹੀਆਂ ਨੇ।
ਸਾਰੀਆਂ ਮਹਾਰਾਜ, ਇਹਦੇ ਵਿੱਚ ਸਾਰੀਆਂ ਪਸੰਦ ਨੇ, ਜਿਹੜੀ ਮਰਜ਼ੀ ਆ ਜਾਏ।
ਇੱਕੋ ਜਿਹੇ ਨੇ।
ਹੋਰ
ਹਾਂ, ਇਹ
ਤੁਹਾਡੀ ਵੀ ਕੋਈ ਸਮੱਸਿਆ ਫਿਰ?
ਕੋਈ ਸਮੱਸਿਆ ਨਹੀਂ।
ਸਮੱਸਿਆ ਸਾਡੀ ਕੋਈ ਨਹੀਂ, ਨਾ ਨਾ ਕੋਈ ਸਮੱਸਿਆ ਨਹੀਂ।
ਹੈ?
ਅਸੀਂ ਤਾਂ ਦਿਹਾੜੀ ਕਰਨੇ ਆ ਬਸ, ਹੋਰ ਕਰਨਾ ਕੀ ਅਸੀਂ।
ਹਾਂ, ਮਜਬੂਰੀ ਵਾਲੇ ਬੰਦਾ ਇੱਥੇ ਕੋਈ
ਅੱਛਾ, ਮਤਲਬ ਕੋਈ ਪੈਨਸ਼ਨ ਵਗੈਰਾ ਲੱਗੀ ਹੋਈ ਹੈ ਤੁਹਾਡੀ?
ਹਾਂ। ਹੈਂ?
ਪੈਨਸ਼ਨ ਲੱਗੀ ਹੋਈ ਹੈ?
ਪੈਨਸ਼ਨ ਲੱਗੀ ਹੈ।
ਅੱਛਾ, ਉਹ ਮਾਨ ਸਰਕਾਰ ਕਹਿੰਦੀ ਸੀ ਵੀ 1500 2500 ਕਰਾਂਗੇ, ਲੱਗਦਾ ਕਰਨਗੇ?
ਕੋਈ ਨਹੀਂ, ਕੋਈ ਨਹੀਂ ਕਰੀ ਅਜੇ, ਭੈਣ ਚਾਰ ਤਿੰਨ ਸਾਲ 2 ਸਾਲ ਤਾਂ ਹੋ ਗਏ ਕਹਿੰਦੇ ਨੂੰ, ਕੋਈ ਨਹੀਂ ਕਰੀ ਅਜੇ।
ਨਾ ਨਾ, ਕੁਛ ਵੀ ਨਹੀਂ।
ਠੀਕ ਹੈ।
ਹਾਂਜੀ।
ਇੱਕ ਸਾਰਾ ਇਹਨਾਂ ਨੂੰ ਪਤਾ ਹੈ।
1000 ਰੁਪਈਆ ਮਤਲਬ ਔਰਤਾਂ ਨਾਲ ਜਿਵੇਂ 2 ਸਾਲ ਹੋ ਗਏ, ਅੱਗੇ ਮਿਲੂਗਾ ਜਿਹੜਾ ਕਹਿੰਦੇ ਸੀਗੇ?
ਕਿਸੇ ਨੂੰ ਨੀ ਮਿਲਿਆ ਅਜੇ ਤੱਕ, ਉਹ ਵੀ ਨਹੀਂ ਮਿਲਿਆ ਅਜੇ।
ਉਹਨਾਂ ਦਾ ਖਜ਼ਾਨਾ ਖਾਲੀ ਹੋ ਜਾਣਾ।
ਨਾ,
ਇਹ ਦੱਸੋ ਵੀ ਫ੍ਰੀ ਵਾਲੀਆਂ ਸਹੂਲਤਾਂ ਠੀਕ ਨੇ ਕਿ ਬੱਚਿਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ?
ਬੱਚਿਆਂ ਨੂੰ ਮਿਲਣਾ ਚਾਹੀਦਾ ਹੈ।
ਫ੍ਰੀ ਵਾਲੀਆਂ ਸਹੂਲਤਾਂ ਨਹੀਂ ਚਾਹੀਦੀਆਂ?
ਹਾਂ, ਫਰੀ ਵਾਲਿਆ ਬਸ ਪੈਨਸ਼ਨ ਲੱਗੀ ਹੈ ਬਸ ਇੱਕ, ਹੋਰ ਕੁਛ ਨਹੀਂ।
ਅੱਛਾ, ਠੀਕ ਹੈ, ਧੰਨਵਾਦ।
ਹਾਂ।
ਬਾਬਾ ਜੀ, ਕੀ ਨਾਮ ਹੈ ਜੀ?
ਉਹ ਤੂੰ ਆ ਜਾ।
ਚਰਮਾ ਸਿੰਘ।
ਠੀਕ ਹੈ।
ਇਹ ਨਹੀਂ ਹੈ
ਤੁਹਾਨੂੰ ਕਿਹੜੀ ਪਾਰਟੀ ਪਸੰਦ ਲੱਗੀ ਹੈ ਹੁਣ ਤੱਕ? ਕੋਈ ਇੱਕ ਦੱਸਿਓ।
ਆਪਣਾ ਪਿੰਡ ਸਾਰਾ ਇੱਕ ਪਾਸੇ ਜਾਂਦਾ ਹੈ।
ਫਿਰ ਵੀ ਕਿੱਧਰ ਨੂੰ?
ਕੋਈ ਨਹੀਂ, ਸਾਰੇ ਸਾਰੀਆਂ ਇੱਕੋ ਜਿਹੀਆਂ ਨੇ।
ਅੱਛਾ, ਤੇ ਨੀਲੀ ਪੱਗ ਬੰਨੀ ਹੋਈ ਹੈ, ਪਹਿਲਾਂ akalidal ਦੇ ਨਾਲ ਤਾਂ ਨਹੀਂ ਸੀ?
ਅਕਾਲੀ ਦਾ
ਕੱਟੜ ਅਕਾਲੀ।
ਪਹਿਲਾਂ ਵਿਆਹ, ਉਹਦਾ ਬਾਅਦ ਉਹ ਆ ਕੇ ਤੇਰੀ ਆ ਕੀ
ਨਾਗਰੇ
ਕਿਹੜਾ? ਦੀਦਾਰ ਭੱਟੀ?
ਨਹੀਂ, ਨਾਗਰੇ ਵਾਲੀ।
ਨਾਂਗਰਾ।
ਅੱਛਾ, ਕੁਲਜੀਤ ਨਾਗਰਾ
ਤੇ ਮੈਂ ਲੱਖ ਰੁਪਈਆ ਮਾਫ ਕਰ ਦੋ। ਕਹਿੰਦੀ ਹੈਲੋ, ਮੈਨੂੰ ਫਿਰ 14,000 ਲੱਗ ਗਿਆ,
ਹੈ। ਅੱਛਾ
14 ਹੋਰ ਲੱਗ ਗਿਆ ਫਿਰ ਵਿਆਜ।
ਅੱਛਾ,
ਕਈ ਸਰਕਾਰ ਹੋ ਫਿਰ
ਹਾਂ, ਮਤਲਬ ਤੁਹਾਡੀ ਕਿਸੇ ਨੇ ਵੀ ਸੁਣੀ ਨਹੀਂ ਪਹਿਲਾਂ?
ਨਾ ਕਿ ਨਹੀਂ ਸੁਣੀ ਨਾ।
ਅੱਛਾ, ਮਤਲਬ ਜਦੋਂ parkashsinghbadal ਮੁੱਖ ਮੰਤਰੀ ਸੀ, ਤੁਸੀਂ ਉਹ ਵੀ ਸਮਾਂ ਦੇਖਿਆ, ਉਦੋਂ ਠੀਕ ਸੀ ਕੰਮ ਕਿ ਹੁਣ ਠੀਕ ਹੈ?
ਉਹ ਉਦੋਂ ਸਾਰਾ ਠੀਕ ਸੀ।
ਹਾਂ
ਉਹਨੇ ਕਣਕ ਲਵਾਈ ਹੈ,
ਹਾਂ, ਠੀਕ ਹੈ।
ਤੇ ਇਹਨੇ ਤੋੜਤੀ ਆ ਝਾੜੂ ਵਾਲੇ ਨੇ। ਮੈਂ ਨਹੀਂ ਇੱਕ ਕੁਆਂਟਲ 50 ਕਿਲੋ।
ਠੀਕ ਹੈ।
ਹੁਣ 30 ਕਿਲੋ ਆਈ ਹੈ।
ਅੱਛਾ, ਮਤਲਬ ਇਹ ਠੀਕ ਨਹੀਂ ਲੱਗੀ ਪਾਰਟੀ?
ਨਾ।
ਅੱਛਾ, ਉਸ ਤੋਂ ਪਹਿਲਾਂ ਕੈਪਟਨ ਸੀਗਾ, ਉਹ ਵੀ ਦੱਸ ਦਿਓ, ਸਾਰਿਆਂ ਦਾ ਪੁੱਛਣਾ ਫਰਜ਼ ਹੈ ਨਾ ਸਾਡਾ। ਕੈਪਟਨ ਠੀਕ ਸੀਗਾ?
ਉਹ ਵੀ ਠੀਕ ਸਣੀ।
ਅੱਛਾ, ਉਹਨੇ ਕੁਝ ਕਰਿਆ?
ਕਰਨਾ ਮਾੜਾ ਮਾੜਾ ਕਰਦਾ ਰਿਹਾ।
ਉਹ ਕਹਿੰਦੇ ਮੈਂ 92% ਵਾਅਦੇ ਪੂਰੇ ਕੀਤੇ ਨੇ, ਕੈਪਟਨ ਕਹਿੰਦਾ।
ਮੈਂ ਇੱਥੇ ਨਰਮਾ ਛੱਡ ਕੇ ਦਿੱਤਾ ਉਹਨੂੰ, ਨਾ ਨਾ ਕਮਾਦ ਦਾ ਦਿੱਤਾ, ਨਾ ਨਰਮੇ ਦਾ। ਤੇ ਮੈਂ ਕਿਸੇ ਨੂੰ ਕੱਖ ਨਹੀਂ ਦਿੱਤਾ। ਤੇ ਬਾਦਲ ਕਰ ਗਿਆ ਤੇ ਅੱਗੋਂ ਮੁੰਡਾ ਗਲਤ।
ਅੱਛਾ।
ਅੱਗੋਂ ਮੁੰਡਾ ਗਲਤ ਹੁਣ ਜੀ।
ਸੁਖਬੀਰ ਦਾ ਭਵਿੱਖ ਕੋਈ ਨਜ਼ਰ ਆ ਰਿਹਾ ਤੁਹਾਨੂੰ?
ਹਾਂ।
ਭਵਿੱਖ ਦਿਖਦਾ ਸੁਖਬੀਰ ਦਾ ਤੁਹਾਨੂੰ?
ਬੜੇ ਸਾਰਿਆਂ ਪਿਛਲਾ ਪਿੰਡ ਮੈਂ ਨਿਕਲਣਾ ਆਂਦਾ।
ਨਹੀਂ, Sukhbirbadal ਤਾਂ ਇਹ ਕਹਿ ਰਹੇ ਨੇ ਵੀ ਭਗਵੰਤ ਮਾਨ ਨੇ ਪੰਜਾਬ ਖਤਰੇ 'ਚ ਪਾਤਾ ਸੀ, ਤਾਂ ਪੰਜਾਬ ਬਚਾਓ ਯਾਤਰਾ ਸ਼ੁਰੂ ਕਰੀ ਹੈ।
ਇਹ ਯਾਤਰਾ ਕੀ ਕਰੇਗਾ? ਉਹ ਵੀ ਖਾ ਕੇ ਕੋਠੀਆਂ ਆਪਣੀਆਂ ਪਾਲੇਗਾ। ਝਾੜੂ ਵਾਲੀਆਂ ਪਾਲੀਆਂ ਨੇ।
ਠੀਕ ਹੈ।
ਫੇਰ ਕੱਖ ਨਹੀਂ ਦੇਣਾ ਕਿਸੇ ਵੀ।
ਧੰਨਵਾਦ ਜੀ।
ਹਾਂ ਜੀ।
ਅੰਕਲ ਜੀ, ਕੀ ਨਾਮ ਹੈ ਜੀ?
ਮੇਰਾ ਨਾਂ ਕੁਲਵੰਤ ਸਿੰਘ ਹੈ, ਪਰ ਆਪਾਂ ਨੂੰ ਕਦੇ ਇਹ ਬੋਲਣਾ ਬੜਾ ਆਪਾਂ ਕਦੇ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ। ਚਲੋ, ਹੁਣ ਜਿਹੜੀਆਂ ਚਾਰ ਮੁੱਖ ਪਾਰਟੀਆਂ ਪੰਜਾਬ 'ਚ ਲੜ ਰਹੀਆਂ ਨੇ ਲੋਕ ਸਭਾ ਚੋਣਾਂ, BJP, akalidal, Congress, Aam Aadmi party, ਕੋਈ ਦੱਸੋ ਕਿਹੜੀ ਪਸੰਦ ਹੈ?
ਭਾਈ ਸਾਰੀਆਂ ਠੀਕ ਨੇ, ਅਸੀਂ ਤੇ ਆਪਣਾ ਕਰਕੇ ਖਾਂਦੇ ਆ, ਕਰਕੇ ਖਾਣਾ।
ਮਤਲਬ ਲੋਕ ਇੰਨਾ ਪਰੇਸ਼ਾਨ ਹੋ ਗਏ ਨੇ ਲੀਡਰਾਂ ਤੋਂ?
ਬਸ ਪਰੇਸ਼ਾਨ ਹੀ ਪਰੇਸ਼ਾਨ ਹੈ, ਪਰੇਸ਼ਾਨ ਕਿਹੜਾ ਨਹੀਂ, ਹੁਣ ਸਾਰੇ ਪਰੇਸ਼ਾਨ ਨੇ।
ਉਹੀ ਜਾਣਨਾ ਚਾਹੁੰਦੇ ਹਾਂ ਅਸੀਂ।
ਹੋਰ ਕਿਸੇ ਨੇ ਛੱਡਤੇ ਵਿੱਚ ਆ ਨਸ਼ੇ ਛੱਡਤੇ, ਕਿਸੇ ਨੇ ਕੋਈ ਛੱਡਤਾ, ਆਪੇ ਹੀ ਛੱਡ ਕੇ ਆਪੇ ਹੀ ਰੌਲਾ ਪਾਉਣ ਲੱਗ ਜਾਂਦੇ ਨੇ, ਫਲਾਣੇ ਨੇ ਇੰਝ ਕਰਤਾ, ਫਲਾਣੇ ਨੇ ਇੰਝ ਕਰਤਾ। ਛੱਡਿਆ ਆਪ ਹੁੰਦਾ, ਨਾ ਦੂਜੇ ਦਾ ਲਾਈ ਜਾਂਦੇ ਨੇ।
ਨਸ਼ੇ ਦੀ ਸਮੱਸਿਆ ਵੀ ਤੁਸੀਂ ਕਿਹਾ, ਸਾਰੀਆਂ ਸਰਕਾਰਾਂ ਆ ਕੇ ਦੇਖ ਲਈਆਂ, ਹੁਣ ਤਾਂ ਅਗਲੀ ਵੀ ਪਾਰਟੀ ਆਈ ਵੀ ਆ ਨਾ, ਚੌਥੀ ਵੀ, ਫਿਰ ਕਿਸੇ ਨੇ ਹੱਲ ਨਹੀਂ ਕਰਿਆ, ਫਿਰ ਕਰਦੇ ਕਿਉਂ ਨਹੀਂ?
ਹੁਣ ਆਪਣਾ ਚੁੱਪ ਕਰਕੇ ਘਰ ਬੈਠਾਂਗੇ, ਜਿੱਦਣ ਆ ਗਏ ਨਾ ਕਿਸੇ ਨੂੰ ਵੋਟ ਪਾਉਣੀ, ਨਾ ਕਿਸੇ ਨੂੰ, ਆਰਾਮ ਨਾਲ ਬੈਠਾਂਗੇ ਭਾਈ ਘਰੇ ਹੀ। ਕਰਕੇ ਖਾਣਾ ਆਪਣਾ।
ਆ ਸੜਕ ਦਾ ਵੀ ਤੁਹਾਡਾ ਕੀ ਹਾਲ ਹੈ?
ਹੋਰ ਸੜਕ ਤਾਂ ਹੁਣ ਸਾਰਿਆਂ ਨੂੰ ਦੇਖਦੀ ਹੈ।
ਪੰਚਾਇਤੀ ਚੋਣਾਂ ਵੀ ਆ ਰਹੀਆਂ ਨੇ ਅੱਗੇ।
ਹਾਂ ਜੀ। ਉਹ ਵੀ ਕਹਿਣਗੇ ਤੁਹਾਡਾ ਕਰ ਦਾਂਗੇ, ਬਾਅਦ ਚ ਫਿਰ ਵੇਖੀ ਜਾਏਗੀ।
ਪਹਿਲਾਂ ਲੀਡਰ ਆ ਜਾਂਦੇ ਨੇ, ਕਹਿੰਦੇ ਵੀ ਕੰਮ ਕਰਾਂਗੇ, ਫਿਰ ਮੁੜ ਕੇ ਆਉਂਦੇ ਨੇ ਤੁਹਾਡੇ ਕੋਲ?
ਫਿਰ ਆਉਂਦੇ ਨੇ, ਫਿਰ ਤਾਂ ਪੁੱਛਦੇ ਵੀ ਨਹੀਂ। ਉਦੋਂ ਤਾਂ ਐਂ ਕਰਦੇ ਨੇ, ਪੈਰੀ ਹੱਥ ਲਾਉਂਦੇ ਨੇ, ਉਦੋਂ ਬਾਅਦ ਚ ਕੁਝ ਵੀ ਨਾ। ਮੁੜ ਕੇ ਕੀ ਲੈਣਾ ਹੁਣ ਉਹਨਾਂ ਨੇ?
ਉਹ ਤਾਂ ਪਾਰਟੀ ਬਦਲ ਲੈਂਦੇ ਨੇ ਮੁੜ ਕੇ, ਕਹਿੰਦੇ ਵੀ ਫਿਰ ਅਗਲੀ ਪਸੰਦ ਆਈ।
ਉੱਥੇ ਬੈਠੇ ਹੀ ਪਤਾ ਲੈਂਦੇ ਨੇ। ਇੱਥੇ ਜਿਹੜੇ ਜਿਹੜੇ ਉਹਨਾਂ ਦੇ ਬੰਦੇ ਹੁੰਦੇ ਨੇ, ਫਿਰ ਆਖਦੇ ਨੇ ਹਾਂ ਬਈ ਇੱਧਰ ਹੋ ਜਾਣਾ, ਸਗੋਂ ਸਾਨੂੰ ਉਲਟ ਪਾਸੇ ਪਾ ਦਿੰਦੇ ਨੇ।
ਉਹ ਤੇ ਆਪਣਾ ਕੁਝ ਲੈ ਦੇ ਲੈਂਦੇ ਨੇ ਤੇ ਅਸੀਂ ਇੱਥੇ ਹੀ ਬੈਠੇ ਚੁੱਪ ਕਰਕੇ ਇੱਕ ਦੂਜੇ ਨਾਲ ਲੜੀ ਜਾਂਦੇ ਹਾਂ।
ਜ਼ਮੀਰ ਮਤਲਬ ਰਿਹਾ ਨਹੀਂ ਅੱਜ ਕੱਲ੍ਹ ਲੀਡਰਾਂ ਦਾ, ਮੰਨਦੇ ਹੋ?
ਨਾ ਜੀ ਨਾ, ਕੋਈ ਯਕੀਨ ਕੋਈ ਨਹੀਂ ਗਾ।
ਧੰਨਵਾਦ। ਬਾਬਾ ਜੀ, ਕੀ ਨਾਮ ਹੈ ਜੀ?
ਬੰਤ ਸਿੰਘ।
ਠੀਕ ਹੈ, ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ?
ਪਾਰਟੀਆਂ ਸਾਰੀਆਂ ਠੀਕ ਹੈ ਜੀ। ਅਸੀਂ ਤਾਂ ਮਿਹਨਤ ਕਰਦੇ ਹਾਂ, ਹੱਥ ਰੇਹੜੀ ਜਾਈਦਾ, ਰੇਹੜੀ ਖਿੱਚ ਕੇ ਆਈਦਾ ਸ਼ਾਮ ਨੂੰ। ਕਿਤੇ ਰੋਟੀ ਮਿਲ ਗਈ ਤਾਂ ਖਾ ਲਈ, ਨਹੀਂ ਤੇ ਇੱਕ ਨਹੀਂ ਆਈ।
ਉਮਰ ਕਿੰਨੀ ਹੈ ਤੁਹਾਡੀ?
ਉਮਰ 70 75 ਸਾਲ।
75 ਸਾਲ ਦੀ ਉਮਰ ਦੇ ਵਿੱਚ ਵੀ ਮਿਹਨਤ ਕਰ ਰਹੇ ਹੋ। ਸਰਹੰਦ ਸ਼ਹਿਰ ਜਾਂਦੇ ਹੋ?
ਕਰ ਰਹੇ ਹੁਣ ਜਦ ਕਿਤੇ ਪਾਸੇ ਸਹੂਲਤ ਹੀ ਨਹੀਂ ਕੋਈ।
ਸਰਹੰਦ ਸ਼ਹਿਰ ਜਾਂਦੇ ਹੋ?
ਹਾਂਜੀ।
ਅੱਛਾ, ਮਤਲਬ ਦਿਹਾੜੀ ਦੇ ਵਿੱਚ ਜਿਵੇਂ ਕੋਈ ਗੇੜਾ ਲੱਗਦਾ ਤਾਂ ਪੈਸੇ ਬਣ ਜਾਂਦੇ ਨੇ?
ਹਾਂਜੀ ਹਾਂ।
ਕਿੰਨੇ ਕੁ ਪੈਸੇ ਬਣ ਜਾਂਦੇ ਆ ਜਿਵੇਂ ਅੰਦਾਜ਼ਾ ਲਾਈਏ?
ਕਿੰਨਾ ਕੁ ਬਣਨੇ, ਕੋਈ ਕਦੇ 100 ਬਣ ਗਏ, ਕਦੇ 150 ਬਣ ਗਏ, ਬਸ ਉਹਦਾ ਗੇੜੇ ਦੇ ਹਿਸਾਬ ਨਾਲ, ਨਹੀਂ ਤੇ ਬੈਠੇ ਹਾਂ।
ਉਹਦੇ ਨਾਲ ਗੁਜ਼ਾਰਾ। ਅੱਜ ਕੱਲ੍ਹ ਤਾਂ ਰੇਹੜੀਆਂ ਵੀ ਨੇ ਜਿਹੜੀਆਂ ਉਹ ਮੋਟਰ ਲਾਈਆਂ ਹੋਈਆਂ ਨੇ ਨਾਲ, ਪਰ ਤੁਸੀਂ ਲੱਤਾਂ ਨਾਲ ਖਿੱਚ ਕੇ ਜਾਂਦੇ ਹੋ, ਇੰਨੀ ਮਿਹਨਤ ਕਰ ਰਹੇ ਹੋ ਅੱਜ ਦੇ।
ਹਾਂਜੀ ਹਾਂ। ਹਾਂਜੀ।
ਫਿਰ ਮਤਲਬ ਤੁਹਾਨੂੰ ਕੋਈ ਸਰਕਾਰ ਕੋਈ ਪੈਨਸ਼ਨ ਵਗੈਰਾ ਲੱਗੀ ਹੈ?
ਪੈਨਸ਼ਨ ਉਹੀ ਹੈ 1500 ਹੀ।
ਠੀਕ ਹੈ, ਪਰ ਅੱਜ ਵੀ ਮਜਬੂਰੀ ਹੈ ਵੀ ਆਹ ਉਮਰ 'ਚ ਵੀ ਕੰਮ ਕਰਨਾ।
ਉਦੋਂ ਕੋਈ ਸਰਕਾਰ। ਹਾਂਜੀ ਹਾਂ, ਕੋਈ ਸਹੂਲਤ ਹੈ ਹੀ ਨਹੀਂ ਕਿਸੇ ਪਾਸੇ ਵੀ ਗਰੀਬ ਕੋਈ ਮਾੜੇ ਗਰੀਬਾਂ ਨੂੰ ਕੋਈ।
ਠੀਕ। ਠੀਕ ਹੈ, ਧੰਨਵਾਦ ਜੀ।
ਹਾਂ।
ਅੰਕਲ ਜੀ, ਕੀ ਨਾਮ ਹੈ ਜੀ?
ਗੁਰਨਾਮ ਸਿੰਘ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ?
ਸਾਰੀਆਂ ਪਾਰਟੀਆਂ ਪਸੰਦ ਨੇ ਜੇ ਕੰਮ ਕਰਨ।
ਨਾ ਜੀ, ਠੀਕ ਹੈ।
ਕੋਈ ਵੀ ਪਾਰਟੀ ਚੰਗਾ ਕੰਮ ਕਰੇ ਸਾਨੂੰ ਪਸੰਦ ਹੋਏਗੀ, ਜਦੋਂ ਨਾ ਹੋਏਗਾ ਤਾਂ ਆਪਾਂ ਸਾਰਿਆਂ, ਤੁਸੀਂ ਵੀ ਕਹਿਣਾ ਅਸੀਂ ਵੀ ਕਹਿਣਾ ਵੀ ਮਾੜੇ
ਮਤਲਬ ਤੁਸੀਂ ਇਹ ਚਾਹੁੰਦੇ ਹੋ ਵੀ ਲੀਡਰ ਦੇਖ ਕੇ ਵੋਟ ਪਾਓ ਵੀ ਲੀਡਰ ਵਧੀਆ ਹੋਣਾ ਚਾਹੀਦਾ, ਪਾਰਟੀ ਨਾਲ ਕੋਈ ਸੰਬੰਧ ਨਹੀਂ।
ਹਾਂ, ਕੰਮ ਹੋਣਾ ਚਾਹੀਦਾ, ਡਿਵੈਲਪਮੈਂਟ ਪਿੰਡ ਦੀ ਹੋਏ, ਸ਼ਹਿਰ ਦੀ ਹੋਏ।
ਠੀਕ ਹੈ।
ਹੁਣ ਸਾਡੇ ਇੱਥੇ ਕੋਈ ਨੇੜੇ ਹਸਪਤਾਲ ਵੀ ਨਹੀਂ, ਰਾਤ ਨੂੰ ਤੁਰੇ ਫਿਰੀ ਜਾਂਦੇ ਹਾਂ, ਕੋਈ ਹਸਪਤਾਲ ਹੀ ਹੈ ਨਹੀਂ ਵੀ ਜਿੱਥੇ ਅਸੀਂ ਮਰੀਜ਼ ਨੂੰ ਇਲਾਜ ਕਰਾ ਲਈਏ ਜਾ ਕੇ।
ਜੇ ਲੈ ਵੀ ਜਾਣ ਤਾਂ ਵੀ ਨਹੀਂ ਸੁਣਦੇ।
ਦੱਸੋ ਕੀ ਕਰੀਏ?
ਮਤਲਬ ਡਿਸਪੈਂਸਰੀ ਵਗੈਰਾ ਵੀ ਨਹੀਂ ਕੋਈ?
ਨਹੀਂ ਹੈ ਸਰ ਕੁਛ, ਪਰ ਕੋਈ ਸਹੂਲਤ ਨਹੀਂ ਹੈਗੀ, ਕੋਈ ਇਲਾਜ ਨਹੀਂ, ਕੋਈ ਕੁਛ ਨਹੀਂ ਮਿਲਦਾ ਕੁਛ।
ਹਾਂ, ਸਰਕਾਰ ਤਾਂ ਮਤਲਬ ਇਸੇ ਚੀਜ਼ ਤੇ ਆਈ ਸੀ ਨਵੀਂ ਹੈ ਨਾ ਵੀ ਅਸੀਂ ਐਜੂਕੇਸ਼ਨ ਤੇ ਸਿਹਤ ਸਹੂਲਤਾਂ ਦੇਵਾਂਗੇ, ਫਿਰ ਉਹ ਵੀ ਨਹੀਂ ਮਿਲ ਰਹੀਆਂ।
ਨਹੀਂ ਮਿਲ ਰਹੀਆਂ। ਰਾਤ ਨੂੰ ਲਈ ਫਿਰੀ ਜਾਂਦੇ ਨੇ ਮੁੰਡੇ ਗੱਡੀਆਂ 'ਚ ਪਾ ਕੇ, ਰਾਤ ਨੂੰ ਕਿਸੇ ਨੂੰ ਅਟੈਕ ਹੁੰਦਾ, ਕਿਸੇ ਨੂੰ ਕੁਛ ਹੁੰਦਾ, ਕੁਛ ਨਹੀਂ ਉਹਨਾਂ ਨੂੰ ਪੱਲੇ ਪੈਂਦਾ ਪਿਆ। ਕੋਈ ਇਹ ਚੰਡੀਗੜ੍ਹ ਭੇਜ ਦੇਣਗੇ, ਕੋਈ ਪਟਿਆਲੇ ਭੇਜ ਦੇਣਗੇ, ਉੱਥੇ ਜਾਂਦੇ ਰਾਹ 'ਚ ਮਰੀਜ਼ ਮਰ ਜਾਂਦਾ।
ਫਿਰ ਰੁਜ਼ਗਾਰ ਤਾਂ ਬਹੁਤ ਦੂਰ ਦੀ ਗੱਲ ਹੈ।
ਬਹੁਤ ਦੂਰ ਦੀ ਗੱਲ ਹੈ ਜੀ।
ਮਤਲਬ ਜਿਹੜਾ ਕੁਝ ਪਿਛਲੇ ਨੇ ਨਹੀਂ ਕਰਿਆ, ਉਹ ਦੂਜਾ ਦਾਅਵਾ ਕਰਦੇ ਸੀ ਵੀ ਕਰਾਂਗੇ, ਫਿਰ ਜੇ ਇੱਥੇ ਵੀ ਯਕੀਨ ਨਹੀਂ 2 ਸਾਲਾਂ 'ਚ, ਫਿਰ ਮਤਲਬ ਤੁਹਾਡੇ ਕੋਲ ਆਪਸ਼ਨ ਕੀ ਹੈ?
ਕੁਛ ਵੀ ਨਹੀਂ, ਕਿ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ, ਸਾਰੇ ਆਪਾਂ ਸਾਰੇ ਇਕੱਠੇ ਹੀ ਹਾਂ।
ਨਹੀਂ, ਅੱਗੋਂ ਆਪਸ਼ਨ ਮੈਂ ਤਾਂ ਉਹੀ ਗੱਲ ਕਰ ਰਿਹਾ।
ਪਾਰਟੀ ਬਾਰੇ ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਪਤਾ, ਸਾਨੂੰ ਤਾਂ ਤਾਂ ਪੁੱਛੋ ਨਾ ਜੇ ਤੁਹਾਨੂੰ ਨਾ ਪਤਾ ਹੋਏ, ਤੁਸੀਂ ਜਿਹੜੀ ਰਿਪੋਰਟ ਜਾਂ ਕਿਤੇ ਵੀ।
ਨਹੀਂ, ਪਿੰਡਾਂ ਦੇ ਦੇਖੋ ਜੀ, ਆਪ ਪਿੰਡਾਂ 'ਚ ਆਉਂਦੇ ਆ ਨਾ, ਲੋਕਾਂ ਦੀ ਆਪਣੀ ਰਾਏ ਹੈ। ਕਈ ਲੋਕ ਮਤਲਬ ਕਿਸੇ ਪਾਰਟੀ ਨਾਲ ਜੁੜੇ ਹੋਏ ਨੇ ਜਾਂ ਨਹੀਂ ਜੁੜੇ ਹੋਏ, ਉਹਨਾਂ ਨੇ ਆਪਣੀ ਰਾਏ ਰੱਖਣੀ ਆ।
ਉਹ ਤਾਂ ਐਂ ਹੁੰਦਾ ਮੂੰਹ ਨੂੰ ਮਲਾਜੇ ਸਿਰਾਂ ਨੂੰ ਸਲਾਮਾਂ। ਹੁਣ ਤੁਸੀਂ ਸਾਡੇ ਕੋਲ ਆਓਗੇ ਦੋ ਦਿਨ, ਅਸੀਂ ਤੁਹਾਨੂੰ ਚਾਹ ਪਾਣੀ ਪੁੱਛਾਂਗੇ, ਤੁਹਾਡੇ ਨਾਲ ਜੁੜ ਜਾਂਗੇ, ਮਤਲਬ ਕਹਿਣ ਦਾ ਵੀ ਉਹ ਗੱਲ ਵੱਖਰੀ ਹੁੰਦੀ ਹੈ। ਪਰ ਜਿਹੜੀ ਡਿਵੈਲਪਮੈਂਟ ਦੀ ਗੱਲ ਹੈ ਜਾਂ ਹੋਰ ਗੱਲ ਆ, ਉਹ ਤਾਂ ਨਹੀਂ, ਬਸ ਇਹੋ ਜਿਹੇ ਕੰਮ ਹੈ ਜੀ।
ਫਿਰ ਯਕੀਨ ਕਿਸੇ ਤੇ ਵੀ ਨਹੀਂ ਰਿਹਾ।
ਹੁਣ ਕੀ ਦੱਸੀਏ ਤੁਹਾਨੂੰ, ਤੁਹਾਨੂੰ ਪਤਾ ਹੀ ਹੈ।
ਅੱਛਾ, ਇਹ ਲੀਡਰ ਜਿਹੜੇ ਅੱਜ ਕੱਲ੍ਹ ਪਾਰਟੀਆਂ ਬਦਲ ਰਹੇ ਨੇ, ਮਤਲਬ ਤੁਹਾਨੂੰ ਲੋਕਾਂ ਦੀ ਰਾਏ ਤੁਸੀਂ ਦੇਖੀ ਹੋਣੀ ਹੈ ਸੋਸ਼ਲ ਮੀਡੀਆ ਤੇ ਵੀ ਕਮੈਂਟ ਥੱਲੇ ਵੀ ਕਿਵੇਂ ਇਹਨਾਂ ਨੂੰ ਬੋਲ ਰਹੇ ਨੇ, ਫਿਰ ਮਤਲਬ ਇਹ ਪਾਰਟੀ ਤਾਂ ਬਦਲ ਲੈਂਦੇ ਨੇ ਹਨਾ, ਉਸ ਤੋਂ ਬਾਅਦ ਜਾਣਾ ਤਾਂ ਲੋਕਾਂ 'ਚ ਹੀ ਹੈ ਨਾ, ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਨੇ, ਫਿਰ ਜੇ ਲੋਕਾਂ 'ਚ ਜਾਣਗੇ ਫਿਰ ਕੀ ਬਣੂਗਾ ਇਹਨਾਂ ਦਾ?
ਪਰ ਲੋਕਾਂ ਨਾਲ ਆਹੀ ਗੱਲਾਂ ਕਰਾਂਗੇ ਜਿਹੜੀਆਂ ਆਪਾਂ ਹੁਣ ਕਰਦੇ ਆਂ ਵੀ ਆਪਾਂ ਇੱਥੇ ਦੇ ਤਾਂ ਕੋਈ ਹੋਰ ਕਿਸੇ ਚੈਨਲ ਤੇ ਚਲੇਗਾ, ਉਹ ਕਿਤੇ ਆਉਂਦੇ ਹੀ ਨੇ।
ਮਤਲਬ ਜਿਵੇਂ ਪਹਿਲਾਂ ਦੇਖੀ ਆਪਾਂ 70 80 ਸਾਲ ਪਹਿਲਾਂ ਕਿਰਦਾਰ ਸੀ ਲੀਡਰਾਂ ਦਾ ਨਾ, ਤੁਸੀਂ ਵੀ ਦੇਖੇ ਨੇ ਪੁਰਾਣੇ ਲੀਡਰ, ਹੁਣ ਮਤਲਬ ਇੰਨਾ ਥੱਲੇ ਗ੍ਰਾਫ ਗਿਰ ਚੁੱਕੇ ਆ ਤੇ ਫਿਰ ਲੋਕ ਕਿੱਧਰ ਜਾਣ ਜਾਂ ਲੀਡਰਾਂ ਦਾ ਹੀ ਨਹੀਂ ਸਟੈਂਡ ਕੋਈ।
ਬਿਲਕੁਲ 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 ਠੀਕ ਹੈ ਤੁਹਾਡੀ ਗੱਲ, ਬਿਲਕੁਲ 16 ਨੇ ਪਰਸੈਂਟ ਹੈ।
ਠੀਕ ਹੈ, ਧੰਨਵਾਦ ਜੀ।
ਹਾਂ ਬਿਲਕੁਲ ਠੀਕ ਹੈ।
ਕੀ ਨਾਮ ਅੰਕਲ ਜੀ?
ਜੱਸਾ ਸਿੰਘ ਜੀ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਆ ਚਾਰਾਂ ਚੋਂ?
ਚਾਰਾਂ ਦੇ ਸਾਰੇ ਪਸੰਦ ਨੇ, ਜਿਹੜਾ ਵਧੀਆ ਕੰਮ ਕਰੇ ਜੀ।
ਕੋਈ ਇੱਕ ਦੱਸੋ।
ਇੱਕ ਕੀ ਕਹਿ ਸਕਦੇ, ਜਿਹੜਾ ਕੰਮ ਆਏ ਜਿਹੜਾ ਕਰੇਗੀ ਸਭ ਤੋਂ ਵਧੀਆ ਉਹਨੂੰ ਹੀ ਮੰਨਾਂਗੇ ਜੀ। ਜਿਹੜੇ ਹੁਣ ਆ ਗਏ ਨੇ ਵੋਟਾਂ ਲੈਣ, ਹੁਣ ਆਉਣਾ, ਫਿਰ 5 ਸਾਲ ਕਿਸੇ ਨੇ ਨਹੀਂ ਵੜਨਾ ਜੀ ਉਰੇ। ਤੇ ਉਹਨਾਂ ਆਖਣਾ ਵੀ ਸਾਨੂੰ ਵੋਟ ਸਾਨੂੰ ਪਾਇਆ, ਦੂਜੇ ਨੇ ਆਖਣਾ ਸਾਨੂੰ ਪਾਇਆ, ਅਸੀਂ ਕਹਿਣਾ ਵੀ ਅਸੀਂ ਸਾਰਿਆਂ ਨੂੰ ਪਾਵਾਂਗੇ। ਜਦੋਂ ਦੁੱਖ ਤਕਲੀਫ ਹੋਣੀ ਫਿਰ ਕਿਸੇ ਨੇ ਨਹੀਂ ਨਾਲ ਲੱਗਣਾ। ਹੁਣ ਸਾਡੇ ਕੋਲ ਇੱਕ ਹਸਪੀਟਲ ਹੈ, ਇੱਥੇ ਰਾਤ ਨੂੰ ਕੋਈ ਬੰਦਾ ਬਿਮਾਰ ਹੈ, ਕੋਈ ਨਾ ਆ ਸਕਦਾ ਨਾ ਜਾ ਸਕਦਾ।
ਠੀਕ ਹੈ।
ਹੁਣ ਅਸੀਂ ਡਰਾਈਵਰੀ ਕਰਦੇ ਹਾਂ, ਸਾਡੀ ਕਿੰਨੀ 10,000 ਤਨਖਾਹ ਸਾਰੀ, 10,000 ਨਾਲ ਕਿੰਨੇ ਕੁ ਆਪਾਂ ਜੀ ਚਲਾ ਸਕਦੇ ਹਾਂ? ਘੱਟੋ ਘੱਟ ਵੀ ਇਹਦੇ ਜਿਹੜੇ ਹੁਣ ਇਹਨਾਂ ਦੇ ਕਾਗਜ਼ ਬਣਾਏ ਉਹ 15-18 ਹਜ਼ਾਰ ਪਾਉਂਦੇ ਨੇ ਕਾਗਜ਼ਾਂ 'ਚ, ਸਾਨੂੰ ਦਿੰਦੇ ਨੇ ਉਹ 7-8 ਹਜ਼ਾਰ ਰੁਪਏ ਤਨਖਾਹ। ਇਹ ਤਾਂ ਮੋਦੀ ਜੀ ਵੀ ਨਹੀਂ ਪਤਾ ਵੀ ਉਹਨਾਂ ਦੇ ਸਭ।
ਡਰਾਈਵਰੀ ਕਾਹਦੀ ਕਰਦੇ ਹੋ?
ਗੱਡੀ ਚਲਾਉਂਦੇ ਜੀ।
ਕਿਹੜੀ ਜੀ?
ਗੱਡੀ ਵੱਡੀ 10 ਚੱਕੀ।
ਅੱਛਾ, ਟਰੱਕ।
ਹਾਂਜੀ।
ਠੀਕ ਹੈ।
ਫਿਰ ਉਹਨਾਂ ਨੂੰ ਪਤਾ।
ਮਤਲਬ ਤੁਸੀਂ ਪਿਛਲੀਆਂ ਵੀ ਦੇਖ ਲਈਆਂ ਤੇ ਹੁਣ ਵੀ ਦੇਖ ਰਹੇ ਹੋ, ਸਮੱਸਿਆ ਦੱਸ ਰਹੇ ਹੋ, ਫਿਰ ਚੰਗੀ ਕੋਈ ਵੀ ਨਹੀਂ ਲੱਗੀ?
ਚੰਗੀ ਤਾਂ ਹੁਣ ਇਹੀ ਕਹਿੰਦੇ ਆ ਵੀ ਜਿਹੜਾ ਆਊਗਾ ਵੀ ਸਾਨੂੰ ਵੀ ਫਾਇਦਾ ਆਊਗਾ, ਉਹਨਾਂ ਨੂੰ ਵੀ ਫਾਇਦਾ ਆਊਗਾ ਜੀ।
ਉਮੀਦ ਨਾਲ ਵੋਟ ਪਾਈ ਸੀ ਵੀ ਹਨਾ, ਨਵੀਂ ਦੇਖ ਕੇ ਵੀ ਚੁਣੀ ਹੈ, ਲੋਕਾਂ ਨੇ ਚੁਣੀ ਹੈ, 92 ਵਿਧਾਇਕ ਬਣੇ ਨੇ ਇਹਨਾਂ ਦੇ।
ਹਾਂ, ਪੱਕੀ ਗੱਲ ਹੈ ਜੀ। ਆਪਣਾ ਵੇਖ ਸੋਚ ਸਮਝ ਕੇ ਪਾਉਂਦੇ ਆ ਵੀ ਸਾਰਾ ਪਰਿਵਾਰ ਵੋਟ ਪਾਵਾਂਗੇ ਵੀ ਅੱਗੇ ਤੋਂ ਵਧੀਆ ਕੰਮ ਕਰਾਂਗੇ। ਵਧੀਆ ਕੋਈ ਕਰਦਾ ਨਹੀਂ। ਬਾਅਦ ਚ ਹੁਣ ਜਿਹੜੀ ਕਣਕ ਲੱਗੀ ਸੀ ਉਹ ਵੀ ਸਾਡੇ ਬੰਦ ਕਰ ਗਈ।
ਅੱਛਾ।
ਹਾਂ ਜੀ ਹਾਂ।
ਆਟਾ ਮੇਰੇ ਮੈਨੂੰ ਲੱਗਦਾ ਹਨਾ।
ਆਟਾ ਦੇ ਰਹੇ ਨੇ, ਮੈਂ ਕਿਹਾ ਆਟੇ ਨੂੰ ਵੀ ਆਟੇ 'ਚ ਤਾਂ ਸੁੰਡੀਆਂ ਪੈ ਜਾਣੀਆਂ। ਭਗਵੰਤ ਮਾਨ ਨੂੰ ਕਿਹਾ ਆਪਣੇ ਕੋਲ ਹੀ ਰੱਖ ਲੈ ਕਣਕ। ਹਾਂ ਜੀ ਹਾਂ, ਉਹ ਵੀ 3-4 ਮਹੀਨੇ ਤੋਂ ਹੁਣ ਇਹਨਾਂ ਵੋਟਾਂ ਲੈਣੀਆਂ ਤਾਂ ਦੇਣ ਲੱਗੇ, ਨਹੀਂ ਤਾਂ ਪਹਿਲਾਂ ਤਾਂ ਇਹਨਾਂ ਬੰਦ ਕੀਤੀ।
ਇਹ ਜਿਹੜੀਆਂ ਫ੍ਰੀ ਵਾਲੀਆਂ ਸਹੂਲਤਾਂ ਨੇ, ਤੁਸੀਂ ਕੀ ਮੰਨਦੇ ਹੋ ਵੀ ਮਿਲਣੀਆਂ ਚਾਹੀਦੀਆਂ ਨੇ ਜਾਂ ਫਿਰ ਨਹੀਂ?
ਮਿਲਣੀ ਜਾਂਦੇ ਸਾਰਿਆਂ ਨੂੰ ਮਿਲਣੀ, ਤਾਂ ਸਾਰਿਆਂ ਦੀ ਬੰਦ ਹੋਣ ਤਾਂ ਹੁਣ।
ਵਿਤਕਰਾ ਹੁੰਦਾ ਪਿੰਡਾਂ 'ਚ।
ਹਾਂ ਜੀ, ਹੁਣ ਇਹਨਾਂ ਨੇ 4-5 ਮਹੀਨੇ ਤੇ ਦਿੱਤੀਆਂ ਨਹੀਂ, ਬੰਦ ਕਰਤਾ। ਏਸੀ ਲਾਉਂਦਾ, ਜਿਹੜਾ ਏਸੀ ਲਾਉਂਦਾ ਆਪਣੀ ਕਿਸ਼ਤਾਂ ਲਿਆਉਂਦਾ, ਪਤਾ ਨਹੀਂ ਕਿਸ਼ਤ ਕਿਵੇਂ ਤਾਰਦਾ। ਇਹਨਾਂ ਦਾ ਕਹਿਤਾ ਭਗਵੰਤ ਮਾਨ ਨੇ ਵੀ ਏਸੀ ਲਾਉਂਦੇ ਨੇ, ਸਾਨੂੰ ਪਤਾ ਵੀ ਜਿਵੇਂ ਅਸੀਂ 10,000 ਤਨਖਾਹ ਦੀ ਕਿਸ਼ਤ ਵੀ ਦਿੰਦੇ ਆ, ਉਹਦੀ ਕਿਸ਼ਤਾਂ ਤੇ ਲੈਂਦੇ ਆ। ਹੁਣ 6 ਮਹੀਨੇ ਦਿੱਤੇ ਇਹਨਾਂ ਨੂੰ, ਵੋਟਾਂ ਆ ਗਈਆਂ, ਹੁਣ ਘਰ ਘਰ ਹੁਣ ਆਟਾ ਵੰਡਣ ਲੱਗ ਗਏ ਨੇ। ਨਹੀਂ ਨਾ ਹੁਣ ਸਾਰਾ ਵਿਰਕਣਾ ਨਹੀਂ ਕਰਨਾ ਚਾਹੀਦਾ।
ਉਹ ਤੁਸੀਂ ਬਿੱਲ ਦੀ ਗੱਲ ਕਰ ਰਹੇ ਹੋ ਵੀ ਜੇ 600 ਤੋਂ ਉੱਪਰ ਟੁੱਪ ਜਾਵੇ ਫਿਰ ਬਿੱਲ ਆਉਂਦਾ ਹੈ, ਸਾਰਾ ਆਉਂਦਾ ਫਿਰ?
ਹਾਂ, ਸਾਰਾ ਹੁੰਦਾ ਜੀ, ਸਾਰਾ ਭਰਨਾ ਪੈਂਦਾ ਜੀ।
ਅੱਛਾ, ਫਿਰ ਇਹ ਮਤਲਬ ਜਨਰਲ ਉਹਨਾਂ ਨੇ ਜਦੋਂ ਸਰਕਾਰ ਬਣਨ ਤੋਂ ਬਾਅਦ ਪਹਿਲਾਂ ਇਹ ਗੱਲ ਕਹੀ ਸੀ ਵੀ ਸਾਰੇ ਵਰਗਾਂ ਨੂੰ ਜਿਹੜੀ 600 ਯੂਨਿਟ 2 ਮਹੀਨੇ ਦੀ ਮੁਫਤ ਬਿਜਲੀ ਦਿੱਤੀ ਜਾਊਗੀ, ਫਿਰ ਜਨਰਲ ਨਾਲ ਮੰਨਦੇ ਧੱਕਾ ਕਰਿਆ?
ਹਾਂ ਜੀ, ਬਿਲਕੁਲ ਧੱਕਾ ਕੀਤਾ ਜੀ ਸਾਨੂੰ। ਹੁਣ ਜਿਹੜੀ ਮੈਂ ਪਿਛਲੀ ਗਰਮੀ 'ਚ ਮੁੰਡੇ ਦਾ ਵਿਆਹ ਸੀ, 51,000 ਰੁਪਏ ਭਰਿਆ। ਮੈਂ ਕਿਹਾ ਚੱਲ 51,000 ਚੱਲ ਇਹਨਾਂ ਨੇ ਹਾਂ ਜੀ, 51,000 ਸਗਲ ਫਿਰ ਭਰਨਾ ਹੀ ਪਿਆ ਕਰੇਗੀ ਬੰਦਾ ਜੀ ਹੁਣ।
ਇੰਨਾ ਜ਼ਿਆਦਾ ਬਿੱਲ ਆ ਗਿਆ? ਅੱਛਾ।
ਹਾਂ, ਨਹੀਂ ਤੁਹਾਨੂੰ ਬਿੱਲ ਦਿਖਾ ਦਿੰਦਾ ਮੈਂ ਲਿਆ ਕੇ।
ਸਮੱਸਿਆ ਮਤਲਬ ਤੁਹਾਡੀ 5 ਮਹੀਨੇ ਦੀ ਤਨਖਾਹ ਗਈ।
ਹਾਂ ਜੀ, 5 ਮਹੀਨੇ ਤਨਖਾਹ ਗਈ। ਹਾਂ।
ਚਲੋ ਅਸੀਂ ਕਹਿੰਦੇ ਜਿਹੜੀ ਸਰਕਾਰ ਹੈ ਵਧੀਆ ਕੰਮ ਕਰੇ, ਭਗਵੰਤ ਮਾਨ ਹੈ ਇਹ ਵੀ ਵਧੀਆ ਕੰਮ ਕਰੇ, ਅਸੀਂ ਤੇ ਇਹਨਾਂ ਨਾਲ ਹੀ ਆ।
ਥੋੜ੍ਹਾ ਜਿਹਾ ਦੱਸ ਦਿਓ ਵੀ ਇਹ ਪ੍ਰਧਾਨ ਮੰਤਰੀ ਦਾ ਮਸਲਾ ਹੈ ਨਾ, ਇਹ ਪ੍ਰਧਾਨ ਮੰਤਰੀ ਦੇ ਚੋਣਾਂ ਨੇ। ਪਹਿਲਾਂ ਡਾਕਟਰ ਮਨਮੋਹਨ ਸਿੰਘ ਵੀ ਰਹੇ ਨੇ, ਨਰਿੰਦਰ ਮੋਦੀ ਵੀ ਹੁਣ ਦੋ ਵਾਰ ਰਹਿ ਚੁੱਕੇ ਨੇ, ਦੋਵਾਂ ਦੇ ਵਿੱਚੋਂ ਕਿਹੜਾ ਠੀਕ ਲੱਗਿਆ?
ਦੋਨਾਂ ਨੇ ਮਨਮੋਹਨ ਸਿੰਘ ਵੀ ਠੀਕ ਸੀ ਜੀ। ਹਾਂ, ਸਭ ਤੋਂ ਮੋਦੀ ਵੀ ਠੀਕ ਨੇ ਜੀ, ਆਪਾਂ ਕਿ ਮਾੜਾ ਕਹੀਏ ਉਹਨਾਂ ਨੂੰ, ਉਹ ਵੀ ਠੀਕ ਨੇ ਜੀ, ਜੋ ਮਨਮੋਹਨ ਸਿੰਘ ਨੇ ਵਧੀਆ ਕੰਮ ਕੀਤਾ।
ਕੀ ਕਮੀ ਹੈ?
ਹਾਂਜੀ,
ਤੇ ਕਿਸਾਨ ਪਰੇਸ਼ਾਨ ਨੇ।
ਹਾਂ, ਮੋਦੀ ਸਾਡੇ ਦਾ ਤਾਂ ਮੋਦੀ ਵੀ ਠੀਕ ਹੈ ਜਿਹੜੇ ਕੰਮ ਕਰਦੇ ਨੇ।
ਅੱਛਾ।
ਤੇ ਮਨਮੋਹਨ ਸਿੰਘ ਵੀ ਠੀਕ ਸੀ।
ਠੀਕ ਹੈ।
ਹਾਂ ਜੀ, ਹਾਂ। ਸਾਡੇ ਵਾਸਤੇ ਤਾਂ ਸਾਰੇ ਠੀਕ ਨੇ ਜੀ।
ਅੱਛਾ।
ਹਾਂ, ਕਿ ਮਾੜਾ ਸੀ ਕਿ ਉਹ ਕਹੀਏ ਜਿਹੜਾ ਹੁਣ ਇਹਨਾਂ 5 ਸਾਲ ਬਾਅਦ ਆਉਣਾ ਇਹਨਾਂ ਵੋਟਾਂ ਲੈਣ ਵਾਸਤੇ, ਬਾਅਦ 'ਚ ਕਿਸੇ ਦੀ ਸਾਰ ਨਹੀਂ ਪੁੱਛਣੀ ਵੀ ਇੱਥੋਂ।
ਅਮਰ ਸਿੰਘ ਬਣਿਆ, ਸਾਡੇ ਕੋਲ ਆਏ ਨਹੀਂ ਇੱਥੇ ਤੱਕ।
ਵੀ ਤੁਸੀਂ ਮੱਛਰ 'ਚ ਮਰਦੇ ਹੋ ਕਿ ਜੀਂਦੇ ਹੋ ਕਿ ਕਸੂਆ ਲਾਉਂਦੇ ਹੋ, ਕਿਸੇ ਨੇ ਨਹੀਂ।
ਡਾਕਟਰ ਅਮਰ ਸਿੰਘ ਆਏ ਨੇ ਮੁੜ ਕੇ?
ਨਾ, ਕੋਈ ਨਹੀਂ ਆਇਆ ਜੀ।
ਉਸ ਤੋਂ ਪਹਿਲਾਂ ਹਰਿੰਦਰ ਖਾਲਸਾ ਸੀਗੇ, ਉਹ ਵੀ ਆਏ ਨੇ?
ਸਾਰੇ ਵੋਟਾਂ ਨੂੰ 5 ਸਾਲ ਬਾਅਦ ਸਾਰੇ ਆਉਂਦੇ ਨੇ, ਬਾਕੀ ਬਾਅਦ 'ਚ ਕੋਈ ਦਿਨ 'ਚ ਨਹੀਂ ਆਉਂਦਾ ਵੀ ਤੁਸੀਂ ਮਰੇ ਹੋ ਕਿ ਜਿੰਦੇ ਹੋ ਜੀ।
ਤੇ ਆਉਣਾ ਕਿੱਥੋਂ ਦਾ ਮੁੰਡਾ ਆਇਆ ਸੀਗਾ, ਸੁਣੋ ਗੱਲ, ਫਤਿਹਗੜ੍ਹ ਇੱਥੇ ਆਹ ਖਾਨਪੁਰ ਆਇਆ ਸੀਗਾ। ਉਹ ਕਹਿੰਦਾ ਮੈਂ ਡੈਡੀ ਨਾਲ ਆਉਂਦਾ ਹੁੰਦਾ ਸੀਗਾ, ਮੈਂ ਡੈਡੀ ਨਾਲ ਜਾਂਦਾ ਹੁੰਦਾ ਸੀਗਾ, ਉਹ ਇਹੋ ਜਿਹੀਆਂ ਗੱਲਾਂ ਕਰ ਕੁਰ ਕੇ ਮਤਲਬ ਹੁਣ ਆਇਆ ਸੀ ਵੋਟਾਂ ਵਾਸਤੇ।
ਅੱਛਾ।
ਤੇ ਮਤਲਬ ਪਹਿਲਾਂ ਕੋਈ ਅਸੀਂ ਤਾਂ ਦੇਖਿਆ ਵੀ ਨਹੀਂ ਸੀ ਬਸੰਤ ਸਿੰਘ ਖਾਲਸਾ।
ਉਹ ਤਾਂ ਮੈਨੂੰ ਲੱਗਦਾ ਪਾਰਟੀ ਬਦਲ ਗਏ ਸੀ ਹਨਾ, ਆਮ ਆਦਮੀ ਚੋਂ BJP ਚਲੇ ਗਏ ਸੀ।
ਹਾਂ, ਤੇ ਇਸ ਤਰ੍ਹਾਂ ਕਰਕੇ ਹੁਣ ਆਏ ਨਾ, ਹੁਣ ਤਾਂ ਅਕਾਲੀਆਂ ਵੱਲੋਂ ਆਇਆ ਸੀਗਾ।
ਅੱਛਾ ਅੱਛਾ।
ਹਾਂ, ਸ਼੍ਰੋਮਣੀ ਅਕਾਲੀ ਦਲ ਖਾਨਪੁਰ ਆਇਆ ਸੀਗਾ ਉੱਥੇ। ਤੇ ਇਸ ਤਰ੍ਹਾਂ ਕਰਕੇ ਮਤਲਬ ਕਹਿਣ ਦਾ ਵੀ ਆਉਣ ਕੇ ਸਾਰੇ ਕਹਿਣਗੇ ਵੀ ਆ ਇਹ ਤਾਂ। ਬਾਕੀ ਆ ਡਿਵੈਲਪਮੈਂਟ ਦਾ ਤੇ ਦੇਖਣ ਨਹੀਂ ਡਏ ਹੋ ਤੁਸੀਂ ਸਾਰਾ ਕੁਝ। ਹਾਂਜੀ, ਸਾਰਾ ਕੁਝ।
ਇੰਨਾ ਬੁਰਾ ਹਾਲ ਤਾਂ ਕਿਸੇ ਪਿੰਡ 'ਚ ਨਹੀਂ ਹੈਗਾ ਜਿੰਨਾ ਇੱਥੇ ਦੇਖ ਰਹੇ ਹਾਂ।
ਬਿਲਕੁਲ ਬਿਲਕੁਲ।
ਕਿੱਥੇ ਅੱਗੇ ਕਿੰਨੇ ਪਿੰਡਾਂ ਨੂੰ ਰਾਹ ਜਾਂਦਾ ਜੀ ਇਹ?
ਜਾਣਾ ਹੀ ਯਾਰ, ਸਜਾਦਪੁਰ ਦੇਖਿਓ ਏਡੇ ਏਡੇ ਟੋਏ।
ਅੱਛਾ।
ਨਹਿਰ 'ਚ ਜਾਓਗੇ ਨਾ, ਨਹਿਰ ਦੂਰਲੇ ਪਾਸੇ ਬਹੁਤ ਵੱਡੇ ਵੱਡੇ ਟੋਏ ਨੇ।
ਉਹ ਰਾਹ ਗੋਬਿੰਦਗੜ੍ਹ ਜਾਂਦਾ ਜੀ?
ਹਾਂ, ਗੋਬਿੰਦਗੜ੍ਹ ਵੀ ਚਲਾ ਜਾਂਦਾ।
ਮਾਝੀ ਨਿਕਲ ਜਾਣਾ ਜੀ।
ਨਿਕਲ ਜਾਂਦਾ ਹੈ ਜੀ।
ਠੀਕ ਹੈ।
ਅੰਬੇ ਮਾਜਰਾ, ਗੋਬਿੰਦਗੜ੍ਹ, ਉੱਧਰ ਸਾਰੇ ਜੰਡਾਲੀ, ਇਹ ਸਾਰੇ ਉਧਰ ਲੰਘ ਜਾਂਦੇ।
ਇਹ ਤਾਂ ਆਮ ਸਹੂਲਤਾਂ ਨੇ ਜਿਹੜੀਆਂ ਦੇਣੀਆਂ ਚਾਹੀਦੀਆਂ ਨੇ। ਇਹ ਤਾਂ ਬਾਅਦ। ਕੀ ਨਾਮ ਹੈ ਅੰਕਲ ਜੀ?
ਸਤਿ ਸ੍ਰੀ ਅਕਾਲ। ਹਾਂ, ਹਰੀ ਸਿੰਘ ਜੀ।
ਠੀਕ ਹੈ ਅੰਕਲ ਜੀ, ਚਾਰ ਪਾਰਟੀਆਂ ਮੁੱਖ ਨੇ ਪੰਜਾਬ 'ਚ, ਵੋਟਾਂ ਆ ਗਈਆਂ ਪ੍ਰਧਾਨ ਮੰਤਰੀ ਨੇ, ਕਿਹੜੀ ਪਸੰਦ ਹੈ ਇੱਕ?
ਹੁਣ ਤੇ ਸਾਰੀਆਂ ਹੀ ਪਸੰਦ ਨੇ, ਜਿਹੜਾ ਕੋਈ ਆਏਗਾ ਸਾਡੇ ਕੋਲ ਤਾਂ ਹੀ ਹੈ।
ਅੱਛਾ।
ਕੋਈ ਨਹੀਂ ਆਉਂਦਾ ਜੀ ਇੱਥੇ।
ਡਾਕਟਰ ਅਮਰ ਸਿੰਘ ਆਏ ਨੇ ਪਹਿਲਾਂ?
ਹੈ ਨਾ, ਆਹ ਡਾਕਟਰ ਅਮਰ ਸਿੰਘ ਆਏ ਨਹੀਂ ਸਾਡੇ ਕੋਲੇ, ਕਦੀ ਨਹੀਂ ਆਇਆ ਉਹ।
ਡਾਕਟਰ ਅਮਰ ਸਿੰਘ?
ਉਦੋਂ ਹੀ ਆਂਦਾ ਸੀ ਆਹ ਕਰ ਦਾਂਗੇ, ਫਲਾਣਾ ਕਰ ਦਾਂਗੇ, ਕੋਈ ਨਹੀਂ ਆਇਆ ਸਾਡੇ ਕੋਲ। ਨਾ ਹੁਣ ਆਹ ਇੱਥੇ ਬਣਿਆ MLA, ਇਹ ਨਹੀਂ ਆਉਂਦਾ ਸਾਡੇ ਕੋਲ।
ਅੱਛਾ।
ਇਹ ਨਹੀਂ ਆਇਆ ਉਦੋਂ ਦਾ ਜਦੋਂ ਦਾ ਬਣ ਗਿਆ।
ਐਡਵੋਕੇਟ ਰਾਏ?
ਹਾਂ ਜੀ, ਇਹ ਵੀ ਨਹੀਂ ਆਇਆ।
ਅੱਛਾ।
ਕੋਈ ਨਹੀਂ ਆਇਆ ਸਾਡੇ ਕੋਲ, ਸਿਰਫ ਇਹ ਆਉਂਦਾ ਸੀ ਭੱਟੀ ਸਾਹਿਬ ਆਉਂਦਾ ਜੇ, ਉਹ ਦੁੱਖ ਸੁੱਖ ਦੇ ਵਿੱਚ ਉਹ ਖਲੋਂਦਾ ਸਾਰਿਆਂ ਦੇ। ਕਈ ਵਾਰੀ ਉਹ ਆ ਜਾਂਦਾ।
ਉਹ BJP ਚ ਨੇ ਹੁਣ?
ਹਾਂ, BJP ਉਹ ਆ ਜਾਂਦਾ, ਖਲੋ ਜਾਂਦਾ ਕਿ ਸਾਰਿਆਂ ਚੋਂ।
ਠੀਕ ਹੈ।
ਜੇ ਜਾਈਏ ਗੱਲ ਵੀ ਸੁਣਦਾ, ਇਹ ਤੇ ਗੱਲ ਹੀ ਨਹੀਂ ਸੁਣਦੇ ਅਗਲੇ ਕੋਈ ਵੀ ਸਾਡੀ।
ਫਿਰ ਮਤਲਬ ਤੁਸੀਂ ਸਾਰੇ ਦੇਖ ਲਿਆ ਨਾ, ਫਿਰ ਤੁਹਾਡੇ ਕੋਲ ਆਪਸ਼ਨ ਕੀ ਹੈ ਹੁਣ? ਹੁਣ ਰਾਹ ਕੀ ਹੈ ਤੁਹਾਡੇ ਕੋਲ?
ਵੋਟਾਂ ਪਾਵਾਂਗੇ, ਅੱਬਲ ਤੇ ਸਾਡਾ ਜੀ ਨਹੀਂ ਕਰਦਾ ਵੋਟਾਂ ਪਾਉਣ ਨੂੰ ਕਿਸੇ ਨੂੰ ਵੀ, ਵੀ ਕਿਸੇ ਨੂੰ ਪਾਓ ਨਾ ਪਾਵਾਂਗੇ, ਮੋਦੀ ਨੂੰ ਵੋਟਾਂ ਪਾਵਾਂਗੇ ਅਸੀਂ, ਹੋਰ ਕਿਸੇ ਨੂੰ ਵੋਟਾਂ ਪਾਵਾਂਗੇ।
ਅੱਛਾ, ਪ੍ਰਧਾਨ ਮੰਤਰੀ ਦੀ ਗੱਲ ਕਰੀਏ, ਡਾਕਟਰ ਮਨਮੋਹਨ ਸਿੰਘ ਤੇ ਨਰਿੰਦਰ ਮੋਦੀ ਚੋਂ ਕੌਣ ਪਸੰਦ ਹੈ?
ਸਾਨੂੰ ਤੇ ਦੋਵੇਂ ਪਸੰਦ ਹੈ, ਮਨਮੋਹਨ ਸਿੰਘ ਦੀ, ਮੋਦੀ ਵੀ ਜੀ।
ਉਹ ਕਿਉਂ?
ਕਿਉਂ ਇਹ ਸਾਰੇ ਸੁਣਦਾ ਵੀ ਹੈ ਮਾੜੀ ਮੋਟੀ ਗੱਲ।
ਅੱਛਾ।
ਹਾਂ, ਉਹ ਵੀ ਇਹਦਾ ਆਵਾਜ਼ ਸਾਰਿਆਂ ਨਾਲ ਮੇਲ ਵਰਤ ਵੀ ਹੈ।
ਅੱਛਾ।
ਚਲੋ ਕਿਸਾਨਾਂ ਨਾਲ ਤੇ ਚਲੋ ਮਾੜਾ ਮੋਟਾ ਹੈ, ਉਹ ਕਿਸਾਨਾਂ ਦਾ ਵੀ ਕਰੀ ਵੀ ਜਾਂਦਾ ਸਾਰਾ ਕੁਝ, ਫਿਰ ਕਿਸਾਨ ਦੇ ਵਿੱਚੋਂ ਪਾੜ ਗਏ ਨੇ।
ਜੇ ਕਿਸਾਨ ਨਾ ਪਾੜਦੇ, ਆਪੇ ਉਹਨਾਂ ਦਾ ਹੋ ਜਾਂਦਾ ਮਸਲਾ ਹੱਲ ਹੁਣ, ਕਿ ਨਹੀਂ?
ਮਤਲਬ ਤੁਸੀਂ ਮੰਨਦੇ ਹੋ ਵੀ ਉੱਥੋਂ ਜਾਣ ਕੇ ਆਏ ਨੇ ਫਿਰ ਇਹ?
ਹਾਂ, ਉਹ ਜਾਣ ਕੇ ਉਦੋਂ ਜੋ ਉਦੋਂ ਲਿਖਾ ਕੇ ਲਿਆਉਂਦੇ, ਪੱਕਾ ਬਣਾ ਕੇ ਲਿਆਉਂਦੇ ਆਪਣਾ।
ਇੰਨੇ ਸੂਝਵਾਨ ਲੀਡਰ ਸੀ ਬਲਵੀਰ ਸਿੰਘ ਰਾਜੇਵਾਲ ਹੁਣੀ, ਹੋਰ ਕਈ ਵਿੱਚ, ਫਿਰ ਕੀ ਕਾਰਨ ਬਣਿਆ ਵੀ ਤੁਹਾਨੂੰ ਲੱਗਦਾ ਹੈ ਇਹਨਾਂ ਤੇ ਇਲਜ਼ਾਮ ਵੀ ਲੱਗ ਰਹੇ ਨੇ ਪੈਸਿਆਂ ਦੇ?
ਹੁਣ ਵੇਖੋ ਜਿਹੜੇ ਹੁਣ ਕੈਦੀ ਸਾਡੇ ਸਿੰਘ ਨੇ ਕਿੰਨੇ ਕਿੰਨੇ ਚਿਰਾਂ ਦੇ, ਹਾਂਜੀ, ਅੰਦਰ
akalidal ਵਾਲੇ ਚੁੱਕ ਤਾਂ ਰਹੇ ਨੇ ਆਵਾਜ਼।
ਕੋਈ ਚੁੱਕਦੇ ਤੇ ਹੈ ਨੇ, ਪਰ ਉਹਦਾ ਮਗਰ ਕੋਈ ਨਹੀਂ ਲੱਗਦਾ, ਨਾ ਕੋਈ ਸੁਣਦਾ ਉਹਨਾਂ ਦੀ।
ਤੁਹਾਡੇ ਕਿੰਨਾ ਕੁ ਪ੍ਰਭਾਵ ਹੈ akalidal ਦਾ?
akalidal ਦਾ ਸਾਡਾ ਪ੍ਰਭਾਵ ਪਹਿਲਾਂ ਹੈ ਸੀ ਪੂਰਾ, ਹੁਣ ਤੇ ਘਟ ਗਿਆ ਹੈਗਾ ਜੀ।
ਕਾਹਦੇ ਕਰਕੇ? Sukhbirbadal ਕਰਕੇ?
ਕੋਈ Sukhbirbadal ਕਰਕੇ ਨਹੀਂ ਘਟਿਆ, ਪਰ ਉਂਝ ਹੀ ਪਾਰਟੀਆਂ ਜਿਹੜੀਆਂ ਨੇ ਆ ਜਾਂਦੀਆਂ ਅੱਗੇ, ਉਹ ਫਿਰ ਲੋਕੀ ਜਿਹੜੇ ਮੁੰਡੇ ਖੁੰਡੇ ਲੱਗਦੇ ਉਹ ਕੱਲ੍ਹ ਦੇ ਤੇ ਫਿਰ ਵੀ ਆਪਾਂ ਉਹਨਾਂ ਨਾਲ ਹੀ ਆ।
ਅੱਛਾ, ਜਿਵੇਂ ਪੰਜਾਬ ਬਚਾਓ ਯਾਤਰਾ ਨੇ ਸ਼ੁਰੂ ਕਰੀ ਹੈ, ਠੀਕ ਹੈ?
ਕਿਹੜੀ?
akalidal ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕਰੀ ਹੋਈ ਹੈ, ਕਹਿੰਦੇ ਪੰਜਾਬ ਖਤਰੇ 'ਚ ਹੈ।
ਉਹ ਤਾਂ ਚਲੋ ਹੁਣ ਲੋਕ ਵਿਖਾਓ, ਉਹਨਾਂ ਵਿਖਾਣਾ ਹੀ ਆਪਣਾ ਜਿਹੜਾ ਜਲਵਾ ਇਹਨਾਂ ਨੇ, ਕਿ ਨਹੀਂ? ਬਾਕੀ ਹੋਰ ਵੇਖੀ ਜਾਏਗੀ। ਅਸੀਂ ਤਾਂ ਗਰੀਬ ਆਦਮੀ ਆ, ਸਾਨੂੰ ਤਾਂ ਕੁੜੀਆਂ ਹੁਣ ਕਣਕ ਆਟਾ ਹੁਣ ਦੇਣ ਲੱਗੇ ਨੇ, ਸਾਡੇ ਤਾਂ ਭਾਈ ਬੰਦ ਕਰਤਾ ਸੀ ਸਭ ਕੁਝ ਜੀ।
ਉਹ ਕਿਉਂ?
ਪਤਾ ਨਹੀਂ ਕੀ ਆਂਦੇ ਸੀ ਤੁਹਾਡੇ ਕੋਲ ਏਸੀ ਹੈ, ਗੱਡੀ ਲੋਕਾਂ ਦੀ ਚਲਾਉਂਦੇ ਨੇ ਜਵਾਕ ਸਾਡੇ, ਤੇ ਆਂਦੇ ਤੁਹਾਡੇ ਕੋਲ ਗੱਡੀਆਂ ਨੇ। ਲੈ, ਗੱਡੀਆਂ ਵੀ ਲੋਕੀ ਸਾਡੇ ਉਹ ਗੋਬਿੰਦਗੜ੍ਹ ਹੀ ਮੁੰਡਾ ਚਲਾਉਂਦਾ ਛੋਟੀ ਗੱਡੀ।
ਵੋਟ ਲੈਣ ਆਉਂਦੇ ਨੇ ਉਦੋਂ ਨਹੀਂ ਦੇਖਦੇ ਸੀ?
ਉਦੋਂ ਨਹੀਂ ਦੇਖਦੀ ਉਹਨਾਂ ਨੂੰ।
ਧੰਨਵਾਦ ਜੀ।
ਸਾਡੇ ਦਾ ਸਿਰਫ ਜਿਹੜੀ ਜਗ੍ਹਾ ਉਹ ਵੀ ਸਾਡੇ ਨਾਂ ਨਹੀਂ ਹੈਗੀ ਜਿੱਥੇ ਰਹਿੰਦੇ ਆ ਅਸੀਂ। ਕੱਲ੍ਹ ਨੂੰ ਪੰਚਾਇਤੀ, ਅਗਲਾ ਪੰਚਾਇਤੀ ਆਖੇ ਨਿਕਲੋ ਬਾਹਰ, ਕਹਿੰਦੇ।
ਧੰਨਵਾਦ। ਅੰਕਲ ਜੀ, ਕੀ ਨਾਮ ਹੈ?
ਲਖਵਿੰਦਰ ਜੀ।
ਤੁਸੀਂ ਦੱਸੋ ਕਿਹੜੀ ਪਾਰਟੀ ਪਸੰਦ ਹੈ ਕੋਈ ਇੱਕ?
ਜੀ, congress ਹੈ।
congress?
ਹਾਂਜੀ।
ਉਹ ਕਿਵੇਂ?
ਉਹ ਸਾਡੀ ਸੜਕਾਂ ਛੁੜਕਾਂ ਬਣਾ ਗਏ ਹਨ ਤੇ ਸਾਡਾ ਕਰਜ਼ਾ ਵੀ ਮਾਫ ਕੀਤਾ ਉਹਨਾਂ ਨੇ।
ਅੱਛਾ।
2-2 ਲੱਖ।
ਕੈਪਟਨ ਨੇ?
ਕੈਪਟਨ ਨੂੰ ਤੋਂ, ਹਾਂਜੀ।
ਅੱਛਾ, ਤੇ ਆ ਬਾਕੀ ਫਿਰ ਬਾਅਦ ਚੋਂ ਕੀ ਗੱਲ ਨਹੀਂ ਬਣੀ ਨਵੀਂ ਸਰਕਾਰ
ਬਾਅਦ ਚ ਕੋਈ ਸੜਕ ਬਣੀ ਹੋਈ ਨਹੀਂ।
ਅੱਛਾ।
ਉਹਨਾਂ ਵਧੀਆ ਕੀਤਾ, ਸਾਡੇ 2-2 ਲੱਖ ਰੁਪਈਆ। ਸਾਡੇ ਪਿੰਡ ਕਾਫੀ, ਹਲਾਰਪੁਰਾ ਮੇਰੇ ਪਿੰਡ ਕਾਫੀ ਕਰਜ਼ਾ ਉਹਨਾਂ ਮਾਫ ਕੀਤਾ।
ਨਹੀਂ, ਜਿਵੇਂ ਮਤਲਬ ਭਗਵੰਤ ਮਾਨ ਦੀ ਸਰਕਾਰ ਬਣੀ ਹੈ, 2 ਸਾਲਾਂ 'ਚ ਕੁਝ ਨਹੀਂ ਹੋਇਆ ਫਿਰ?
ਨਾ, ਇਹ ਕਦੇ ਆਈ ਨਹੀਂ, ਪਤਾ ਨਹੀਂ।
ਇਹ ਕਿੱਥੇ ਆਇਆ? ਕੋਈ ਵੀ ਨਹੀਂ ਆਇਆ।
ਉਹ ਆਹੀ ਆ ਕਹੀ ਇਹਨਾਂ ਨੂੰ, ਤੂੰ ਸੜਕਾਂ ਨਹੀਂ ਬਣਾ ਦੇ, ਉਹ ਸੜਕਾਂ ਦਾ ਬੁਰਾ ਹਾਲ ਹੈ ਸਾਨੂੰ।
ਉਹ ਨਹੀਂ ਆਇਆ।
ਹੋਰ ਤਾਂ ਕੀ ਹੋਣਾ ਜਾਂ ਸੜਕਾਂ ਹੀ ਨਹੀਂ ਹੈਗੀਆਂ।
ਹਾਂਜੀ ਹਾਂ।
ਆਹ ਸੜਕਾਂ ਵੇਖ ਲਓ।
ਤੇ ਇੱਥੇ ਸਾਡੇ ਫਤਿਹਗੜ੍ਹ ਸਾਹਿਬ ਇਹਨੇ congress ਨੇ ਬੜੇ ਕੰਮ ਕੀਤੇ ਨੇ।
ਅੱਛਾ।
ਨਗਰ ਨੇ ਬੜਾ ਵਧੀਆ ਬਣਾਤਾ ਜੀ, ਉੱਥੇ ਪਾਰਕਾਂ ਬਣੀਆਂ ਨੇ, ਆਹੀ ਕਾਹਨੂੰ
ਕੁਲਜੀਤ ਨਾਗਰ ਆਉਂਦੇ ਸੀ ਇੱਥੇ ਪਿੰਡਾਂ 'ਚ?
ਉਹ ਮੇਰੇ ਮਾਮੇ ਦਾ ਮੁੰਡਾ ਸੱਕਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ, ਆਉਂਦਾ ਜੀ, ਹਾਂ, ਮੇਰੇ ਮਾਮੇ ਦਾ ਮੁੰਡਾ ਸੱਕਾ।
ਠੀਕ ਹੈ। ਜੇ ਡਾਕਟਰ ਅਮਰ ਸਿੰਘ ਦੀ ਗੱਲ ਕਰੀਏ?
ਉਹ ਨਹੀਂ ਆਇਆ ਮੁੜ ਕੇ ਜੀ।
ਠੀਕ ਹੈ।
ਉਹ ਨਹੀਂ ਆਇਆ ਮੁੜ ਕੇ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਜੱਦੇ ਗਏ ਨੇ ਉਹ ਨਹੀਂ।
ਠੀਕ ਹੈ। ਤੇ ਹੁਣ ਕੀ ਲੱਗਦਾ ਫਿਰ congress ਪੰਜਾਬ 'ਚੋਂ ਕਿੰਨੀਆਂ ਕੁ ਸੀਟਾਂ ਲੈ ਜਾਊਗੀ?
ਪੰਜਾਬ ਵਿੱਚ ਸਾਰੀ ਸੀਟਾਂ ਲੈ ਗਏ ਜੀ, 13 13 ਸੀਟਾਂ।
ਪੱਕੀ ਗੱਲ ਹੈ?
ਪੱਕੀ ਗੱਲ ਆ। ਹੁਣ ਮੇਰਾ ਨਾਂ ਨੋਟ ਕਰੋ, ਮੇਰਾ ਪਿੰਡ ਹਲਾਰਪੁਰਾ।
ਠੀਕ ਹੈ।
ਨਾਗਰੇ ਮਾਮੇ ਸੱਕੇ
ਜਿਵੇਂ ਮਤਲਬ ਸਾਰੀਆਂ ਪਾਰਟੀਆਂ ਕਹਿੰਦੇ ਨੇ ਵੀ ਅਸੀਂ ਲੈ ਕੇ ਜਾਵਾਂਗੇ, ਅਸੀਂ ਲੈ ਕੇ ਜਾਵਾਂਗੇ, ਪਰ ਹਾਂ।
ਮਾਮੇ ਸਮਰਾਲੇ ਗਏ ਸੀ। ਉੱਥੇ ਇੰਨਾ ਇਕੱਠ ਸੀ, ਪਤਾ ਨਹੀਂ ਕਿੰਨਾ ਇਕੱਠ ਸੀ।
ਠੀਕ ਹੈ।
ਤੇ ਉਸ ਹਿਸਾਬ ਨਾਲ 13 ਦਾ 13 ਸੀਟਾਂ ਪੰਜਾਬ ਲੈ ਕੇ ਜਾਏਗਾ।
ਠੀਕ ਹੈ, ਧੰਨਵਾਦ ਜੀ।
ਇਹ ਵੀ ਆਪਣਾ ਨੰਬਰ ਨੂੰ ਆਪ ਕਰ ਲਿਓ, ਕਦੇ ਪੁੱਛ ਲਿਓ, 13 ਦਾ 13 ਸੀਟਾਂ ਜਾਣਗੀਆਂ।
ਠੀਕ ਹੈ। ਤੇ ਉੱਪਰ ਜਿਵੇਂ ਨਰਿੰਦਰ ਮੋਦੀ ਆ, ਉਹਨੂੰ ਟੱਕਰ ਦੇ ਪਾਊਗਾ ਜਿਹੜਾ ਗੱਠਜੋੜ ਬਣਾਇਆ ਇਹਨਾਂ ਨੇ?
ਨਹੀਂ ਨਹੀਂ, ਉਹ ਨਹੀਂ।
ਉਹ ਮੁਸ਼ਕਲ ਹੈ।
ਮੁਸ਼ਕਲ ਹੈ, ਨਹੀਂ।
ਮਤਲਬ ਜਿਵੇਂ ਕਹਿੰਦੇ ਨੇ ਵੀ ਦੋ ਵਾਰ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਰਹਿ ਚੁੱਕੇ ਨੇ ਹਨਾ, ਤੇ ਹੁਣ ਅੱਗੇ ਚਾਂਸ ਕਿਹਦੇ ਲੱਗ ਰਹੇ ਨੇ ਜ਼ਿਆਦਾ ਫਿਰ?
ਹੁਣ ਤੇ congress ਦੇ ਆਈ ਹੈ।
ਉੱਪਰ ਦੇਸ਼ 'ਚ?
ਉਹਦੇ ਹੀ ਅਜੇ ਬਾਅਦ 'ਚ ਪਤਾ ਲੱਗੂ ਜੀ।
ਅੱਛਾ ਅੱਛਾ, ਉਹਦਾ ਜੀ ਲੱਗਦਾ ਨਹੀਂ ਪਿਆ।
ਵੈਸੇ ਸੋਨੀਆ ਉਹਦਾ ਹੈ ਆਪਣਾ ਸੋਨੀਆ ਗਾਂਧੀ ਦਾ ਨੰਬਰ।
ਠੀਕ ਹੈ, ਠੀਕ ਹੈ, ਧੰਨਵਾਦ ਅੰਕਲ ਜੀ।
ਅੱਛਾ ਜੀ।
ਤਾਂ ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਰਾਏ ਸਾਂਝੀ ਕੀਤੀ ਹੈ ਕਿ ਕਿਹੜੀ ਪਾਰਟੀ ਇਹਨਾਂ ਨੂੰ ਪਸੰਦ ਹੈ ਜਾਂ ਕੀ ਹਾਲਾਤ ਨੇ ਇੱਥੋਂ ਦੇ, ਆਪਣੇ ਆਪਣੇ ਵਿਚਾਰ ਨੇ ਜਿਹੜੇ ਰੱਖੇ ਨੇ ਤੇ ਜ਼ਿਆਦਾਤਰ ਇਹਨਾਂ ਦਾ ਗੁੱਸਾ ਜਿਹੜਾ ਲੀਡਰਾਂ ਦੇ ਉੱਤੇ ਨਜ਼ਰ ਆ ਰਿਹਾ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetsinghchattha, nidarpunjabimedia, Fatehgarhsahib।